ਰੁਪਏ ਦਾ।
ਭਾਜੀ 100 ਰੁਪਏ ਦਾ ਸੂਟ ਦੇ ਰਹੇ ਆ ਔਰ ਇਹਦੀ ਗਾਰੰਟੀ ਦੇ ਰਹੇ ਆ, ਜੇ ਰੰਗ ਖਰਾਬ ਹੋ ਜਾਏ ਤਾਂ ਵਾਪਸੀ ਵੀ ਹੋ ਜਾਊਗਾ। ਇੰਨੀ ਗਾਰੰਟੀ 100 ਰੁਪਏ ਦੇ ਸੂਟ ਦੀ ਪੂਰੇ ਪੰਜਾਬ 'ਚ ਕਿਸੇ ਨੇ ਨਹੀਂ ਦੇਣੀ। ਸੇਲ ਲੱਗੀ ਹੋਈ ਆ, ਰੱਖੜੀ ਸੇਲ ਧਮਾਕਾ। ਭਾਜੀ ਆਲ ਓਵਰ ਸੂਟ 100 ਰੁਪਏ ਦਾ, ਵਿਕ ਜੇ ਤੁਹਾਡਾ, ਨਾ ਵਿਕੇ ਤੇ ਵਾਪਸ ਕਰ ਜਾਓ, ਨਵਾਂ ਲੈ ਜਾਓ।
ਨਹੀਂ ਦੇਖੋ, ਭਾਵੇਂ ਦਾ ਸੂਟ ਬਣਾ ਲਿਓ, ਟੌਪ ਬਣਾ ਲਓ, ਨਾਈਟ ਸੂਟ ਬਣਾ ਲਓ, ਕੁੜਤਾ ਬਣਾ ਲਓ, ਪਲਾਜੋ ਬਣਾ ਲਓ, ਜੋ ਮਰਜ਼ੀ ਬਣਾ ਲਓ, 100 ਰੁਪਏ ਦਾ ਦਵਾਂਗੇ।
ਲੋ ਭਾਜੀ ਆ ਗਿਆ ਜੇ ਆਲ ਓਵਰ ਕੈਮਰਿਕ ਦਾ ਸੂਟ, 5 ਮੀਟਰ ਕੱਪੜਾ। ਭਾਜੀ ਬਾਜ਼ਾਰ 'ਚ 60-70 ਰੁਪਏ ਮੀਟਰ, ਉਹ ਬਾਬੇ ਦੀ ਹੱਟੀ ਦੇ ਲਾਗੇ 500 ਦੇ 3।
ਦੇਖੋ, ਜਿਹੜਾ ਬਾਜ਼ਾਰ 'ਚ 300 350 ਦਾ ਇੱਕ ਸੂਟ ਮਿਲਦਾ, ਮਤਲਬ 1000 ਦੇ ਤਿੰਨ, ਇੱਥੇ ਬਾਬੇ ਦੀ ਹੱਟੀ ਨੇ 500 ਦੇ ਤਿੰਨ ਕਰਤੇ ਆ।
ਭਾਜੀ 500 ਦੇ 3।
ਦੇਖੋ, ਜਿੰਨਾ ਮਰਜ਼ੀ ਕੱਪੜਾ ਲੈ ਜਾਓ, ਪ੍ਰਿੰਟ ਵੱਖੋ ਵੱਖਰੇ ਆ, 500 ਰੁਪਏ ਦੇ ਤਿੰਨ ਸੂਟ ਦਵਾਂਗੇ।
ਆ ਭੈਣਾਂ ਭਰਾਵਾਂ ਲਈ ਵੱਡੀ ਲੋਟਰੀ ਜੇ। ਆਹ ਦੇਖੋ ਭਾਜੀ, ਕਢਾਈ ਕੀਤਾ ਸੂਟ ਚੁੰਨੀ ਨਾਲ।
ਹਾਂਜੀ
ਭਾਜੀ ਰੰਗ ਦਾਂਗੇ, ਡਿਜ਼ਾਈਨ ਦਾਂਗੇ। ਬਾਜ਼ਾਰ 'ਚ 400 ਦਾ ਇੱਕ, ਇੱਥੇ ਭਾਜੀ 1000 ਦੇ 6
ਹਾਂਜੀ, 1000 ਰੁਪਏ ਦੇ 6 ਸੂਟ।
6 ਸੂਟ ਗਰੰਟੀ ਨਾਲ।
ਪਈਆਂ ਬੀਬੀਆਂ ਲੜ ਪਈਆਂ, ਉਹ ਲੜ ਪਈਆਂ, ਲੜ ਪਈਆਂ।
ਉਹ ਲੈ ਲਓ, ਲੈ ਜਾਓ
ਦੇਖੋ, ਸੂਟਾਂ ਪਿੱਛੇ ਲੜਾਈ ਬਾਬੇ ਦੀ ਹੱਟੀ ਤੇ।
1000 ਦੇ 5।
ਲੈ ਜਾਓ, 2-200 ਰੁਪਏ ਦੇ ਸੂਟ ਲੈ ਜਾਓ। ਦੇਖੋ, ਬੀਬੀਆਂ ਨੇ ਝੋਲੇ ਭਰ ਲਏ, ਕਲਾਵੇ ਭਰ ਲਏ ਆ, ਕਿਉਂਕਿ ਇਹਨਾਂ ਨੂੰ ਪਤਾ ਵੀ ਬਾਹਰ 8000 ਦਾ ਕੱਪੜਾ 20,000 ਚ ਮਿਲਣਾ, ਇੱਥੇ ਅੱਧ ਨਾਲੋਂ ਵੀ ਸਸਤਾ ਕੱਪੜਾ ਮਿਲ ਰਿਹਾ।
ਭਾਜੀ
200 ਰੁਪਏ ਦਾ ਬਾਜ਼ਾਰ 'ਚ ਦੁਪੱਟਾ ਨਹੀਂ ਮਿਲਦਾ, ਤੁਹਾਨੂੰ 200 ਰੁਪਏ ਦਾ ਸੂਟ ਦੇ ਰਹੇ ਆ, 1000 ਦੇ 5 ਸੂਟ। ਦੇਖੋ, ਪਹਿਲਾਂ ਤੁਸੀਂ ਲੁਧਿਆਣੇ ਵਾਲੇ ਭਜਾਏ, ਫਿਰ ਅੰਬਾਲੇ ਵਾਲੇ ਭਜਾਏ, ਹੁਣ ਤਾਂ ਤੁਸੀਂ ਸਿੱਧੇ ਸੂਰਤ ਦੇ ਗਲ ਨੂੰ ਹੱਥ ਪਾਈ ਜਾਂਦੇ ਹੋ।
ਆ ਲਓ, ਆ ਲਓ
ਇਹ ਰੇਟ ਤਾਂ ਸੂਰਤ 'ਚ ਨਹੀਂ ਜਿਹੜਾ ਬਾਬੇ ਦੇ ਹੱਟੀ ਦੇ ਜਾਂਦੇ ਆ।
ਭਾਜੀ, ਪਾੜਾ ਅਸਲ ਕੇ 1000 ਦੇ 4 ਕਰਤੇ,
ਇੱਥੇ ਇਦਾਂ ਦੀ ਸ਼ਰਤ ਕੋਈ ਨਹੀਂ ਵੀ ਪੂਰਾ ਸੈੱਟ ਬਾय ਸੈੱਟ ਲਓ, ਭਾਵੇਂ ਇੱਕ ਇੱਕ ਲੈ ਜਾਓ, ਭਾਵੇਂ ਦੋ ਦੋ ਲੈ ਜਾਓ, ਜੇ ਨਾ ਵਿਕਿਆ ਵਾਪਸ ਵੀ ਦੇ ਜਾਓ। ਕੱਪੜਾ ਵੀ ਚਾਰ ਚਾਰ ਗੁਣਾ ਸਸਤਾ। ਆਹ ਦੇਖੋ, ਅਸੀਂ ਕੋਈ ਲੁੱਕ ਕੇ ਵੀਡੀਓ ਨਹੀਂ ਬਣਾਉਂਦੇ, ਜਿਵੇਂ ਦੁਕਾਨਦਾਰ ਦਾ ਰੇਟ ਨਹੀਂ, ਲੋਕਾਂ ਸਾਹਮਣੇ ਵੀਡੀਓ ਬਣਾ ਰਹੇ ਆ, ਜੋ ਰੇਟ ਕਹਿ ਰਹੇ ਹੋ ਦੇ ਰਹੇ ਆ।
1000 ਦੇ 4,
ਤੁਸੀਂ ਵੀ ਆ ਜਾਓ, ਦਬਾ ਦਬ ਆ ਜਾਓ, ਤੁਹਾਨੂੰ ਵੀ ਇਹ ਮਿਲ ਜਾਣ ਜਿਹੜਾ ਟਾਈਮ ਤੋਂ ਪਹਿਲਾਂ ਆ ਗਿਆ।
1000 ਰੁਪਏ ਦੇ 4 ਸੂਟ ਜਾਮ ਦੇ ਭਾਜੀ। ਆ ਲਓ ਭਾਜੀ ਕੈਮਰਿਕ ਦਾ ਸੂਟ, ਦੁਪੱਟਾ ਬ੍ਰਾਂਡਡ ਮਿਲਦਾ, ਬ੍ਰਾਂਡਡ।
ਹਾਂਜੀ,
ਆ ਲਓ ਦੁਪੱਟਾ ਨਾਲ ਮਿਲਦਾ ਭਾਜੀ, ਲੱਖ ਰੁਪਏ ਦਾਂਗਾ, ਇਹਦਾ ਰੰਗ ਖਰਾਬ ਕਰ ਦੋ।
2000 ਰੁਪਏ ਦਾ ਸੂਟ ਬਾਜ਼ਾਰ 'ਚ ਮਿਲਦਾ ਹੋਣਾ, ਰੇਟ ਦੇਖਦੇ ਬਾਬੇ ਦੀ ਹੱਟੀ ਦਾ ਕੀ ਆ। ਆ ਲਓ, ਆਪ ਦੇਖੋ ਸੂਟ
ਆ ਲਓ ਭਾਜੀ, ਆ ਲਓ ਫੜੋ, ਭੈਣਾਂ ਭਰਾਵਾਂ ਵਾਸਤੇ ਲਾਟਰੀ ਆ, ਚੱਕੋ 400 ਰੁਪਏ ਦਾ ਕਰਤਾ। ਤੁਸੀਂ ਪੀਸ ਦੇਖੋ, ਡਿਜ਼ਾਈਨ ਦੇਖੋ, 500 ਰੁਪਏ ਸੂਟ।
ਆ ਲਓ, ਜਿਹੜਾ ਬਾਜ਼ਾਰ 'ਚ 1895 ਦਾ, ਬਾਬੇ ਦੀ ਹੱਟੀ ਦੇ 500 ਰੁਪਏ ਦਾ।
ਆ ਚੱਕੋ 500 ਰੁਪਏ। ਆ ਲਓ ਭਾਜੀ, ਆ ਦੇਖੋ ਨੈਚੁਰਲ ਕਰੇਪ ਦਾ ਸੂਟ। ਆ ਲਓ ਦੁਪੱਟਾ ਨਾਲ, ਬਾਜ਼ਾਰ 'ਚ 2000 2500, ਆ ਲਓ 500 ਰੁਪਏ।
ਹਾਂਜੀ ਹਾਂਜੀ, ਉਹ ਤੁਹਾਡਾ ਭਲਾ ਹੋਵੇ। ਆਹ ਦੇਖੋ, ਜਿਹੜੀ ਗੱਲ ਅਸੀਂ ਦਾਅਵਾ ਕਰਦੇ ਆ ਵੀ ਜਿਹੜਾ ਕੱਪੜਾ ਦਾਜ ਵੀਰ ਦਾ ਬਾਜ਼ਾਰ 'ਚ 50,000 ਦਾ, ਬਾਬੇ ਦੀ ਹੱਟੀ ਤੇ 15,000 ਦਾ ਐਦਾਂ ਮਿਲਦਾ।
ਆ ਨੇੜੇ ਕਰਕੇ ਦਿਖਾਓ ਜਰਾ ਚੋਕਲੇਟ। ਆ ਦੇਖੋ ਪੀਸ, ਇਹਦੀ ਦੇਖੋ ਫਿਨਿਸ਼, ਆਹ ਦੇਖੋ ਦੁਪੱਟਾ।
ਹਾਂਜੀ,
ਇਹ ਬਾਜ਼ਾਰ 'ਚ 1495 ਡੰਮੀ ਤੇ ਲੱਗਾ ਹੋਇਆ।
ਮਿਲਦਾ 100%।
ਆ ਮੇਰੇ ਭੈਣਾਂ ਭਰਾਵਾਂ ਨੂੰ ਇੱਕ ਨਾਲ ਇੱਕ ਫ੍ਰੀ। ਆਹ ਚੱਕੋ, ਆ ਵੀ ਚੱਕੋ।
ਆ ਵੀ ਲੈ ਜਾਓ ਭਾਜੀ, 1300 ਦੇ ਦੋ। ਆ ਲਓ।
ਮਤਲਬ 650 ਰੁਪਏ ਦਾ ਸੂਟ। ਜਿਹਨੇ 5000 ਦਾ ਸੂਟ ਲੈਣਾ, 5000 ਦਾ ਫ੍ਰੀ ਨਾਲ, 8000 ਦਾ 8000 ਦਾ ਸੂਟ ਫ੍ਰੀ।
5000 ਵਾਲਾ ਫ੍ਰੀ ਨਾਲ, 8000 ਭਾਈ, 8 ਨੂੰ ਛੱਡੋ, 10,000 ਵਾਲਾ ਸੂਟ ਲੈ ਕੇ ਜਾਓ, 10,000 ਵਾਲਾ ਫ੍ਰੀ ਲੈ ਜਾਓ।
ਲਓ ਆ ਜਾਓ ਵੀ ਛੇਤੀ। ਆ ਦੇਖੋ ਲਹਿੰਗੇ, ਗੌਨ, ਡਰੈਸਾਂ, ਉਧਰ ਨੂੰ ਪਾਲਾ ਕਾਕਾ ਗੱਡੀ ਮੋੜ ਇੱਧਰ ਨੂੰ, ਉਹ ਦੇਖੋ ਲਾਸਟ ਤੱਕ, ਮਤਲਬ ਫਾਇਦੇ ਹੀ ਫਾਇਦੇ ਹੋ ਰਹੇ ਆ।
500 ਰੁਪਏ ਲੈ ਜਾਓ ਭੈਣ ਜੀ, ਲੈ ਜਾਓ।
ਚਲੋ ਜੀ, ਬਾਬੇ ਦੀ ਹੱਟੀ ਦੇ ਲੱਗੇ ਮੇਲੇ, ਸਾਰੇ ਬਾਜ਼ਾਰ ਬੈਠੇ ਵਿਹਲੇ ਆ। ਦੇਖੋ ਰੋਜ਼ ਹੀ ਰੋਜ਼ ਟਰੱਕਾਂ ਦੇ ਟਰੱਕ ਭਰ ਕੇ ਪਾਰਸਲਾਂ ਦੇ ਪਾਰਸਲ ਆ ਰਹੇ ਆ। ਤੇ ਉਧਰ ਵੀ ਦੇਖ ਲਓ, ਸਵੇਰੇ ਸਵੇਰੇ ਹੀ ਬਾਬੇ ਦੀ ਹੱਟੀ ਦੇ ਰਸ਼ ਪੈ ਗਿਆ। ਰਸ਼ ਕਿਉਂ ਪਿਆ? ਕਹਿੰਦੇ 100 ਰੁਪਏ ਦਾ ਸੂਟ ਇੱਥੇ ਮਿਲਦਾ ਜਿਹੜਾ ਬਾਜ਼ਾਰ 'ਚ 500 ਰੁਪਏ ਦਾ।
ਭਾਜੀ 100 ਰੁਪਏ ਦਾ ਸੂਟ ਦੇ ਰਹੇ ਆ ਔਰ ਇਹਦੀ ਗਾਰੰਟੀ ਦੇ ਰਹੇ ਆ, ਜੇ ਰੰਗ ਖਰਾਬ ਹੋ ਜਾਏ ਤਾਂ ਵਾਪਸੀ ਵੀ ਹੋ ਜਾਊਗਾ।
ਹਾਂਜੀ।
ਇੰਨੀ ਗਾਰੰਟੀ 100 ਰੁਪਏ ਦੇ ਸੂਟ ਦੀ ਪੂਰੇ ਪੰਜਾਬ 'ਚ ਕਿਸੇ ਨੇ ਨਹੀਂ ਦੇਣੀ। ਸੇਲ ਲੱਗੀ ਹੋਈ ਆ, ਰੱਖੜੀ ਸੇਲ ਧਮਾਕਾ। ਭਾਜੀ ਆਲ ਓਵਰ ਸੂਟ 100 ਰੁਪਏ ਦਾ, ਵਿਕ ਜੇ ਤੁਹਾਡਾ, ਨਾ ਵਿਕੇ ਤੇ ਵਾਪਸ ਕਰ ਜਾਓ, ਨਵਾਂ ਲੈ ਜਾਓ।
ਨਹੀਂ ਦਿੰਨੇ ਪੂਰਾ 5 ਮੀਟਰ ਹੀ ਹੋ ਨਾ?
ਬਿਲਕੁਲ ਭਾਜੀ, 1.5 ਗਜ ਪਣੇ ਦਾ ਪੂਰਾ ਸੂਟ ਹੈ ਜੀ। ਆਹ ਲੋ ਜੀ, ਪ੍ਰਿੰਟ ਦੇਖੋ ਤੁਸੀਂ, ਕੱਪੜਾ ਦੇਖੋ, ਇੱਕ ਤੋਂ ਇੱਕ, ਢੇਰਾਂ ਦੇ ਢੇਰ। 100 ਰੁਪਏ ਸੂਟ ਦੇ, ਜਿਨ੍ਹਾਂ ਨੂੰ ਪਸੰਦ ਆ ਲੈ ਜਾਓ ਭਾਈ,
ਆਹ ਦੇਖੋ, ਜਿਹੜੇ ਬਾਜ਼ਾਰ 'ਚ 5-500 ਰੁਪਏ ਦਾ ਇੱਕ, ਬਾਬੇ ਦੀ ਹੱਟੀ ਤੇ ਕਰਤਾ 100 ਰੁਪਏ ਦਾ ਸੂਟ, 5 ਮੀਟਰ ਨਾਪ ਕੇ ਜਿੰਨਾ ਮਰਜ਼ੀ ਲੈ ਜਾਓ, ਰੰਗ ਡਿਜ਼ਾਈਨ ਬਹੁਤ ਆ। ਕਹਿੰਦੇ ਜੇ ਵਿਕ ਗਿਆ ਪ੍ਰੋਫਿਟ ਤੁਹਾਡਾ, ਨਹੀਂ ਵਿਕਿਆ ਤਾਂ ਵਾਪਸ ਦੇ ਜਾਓ, ਵਾਪਸ ਲੈ ਲਾਂਗੇ।
ਵਾਪਸ ਦੇ ਜਾਓ ਵਾਪਸ ਭਾਜੀ, ਜੇ ਨਾ ਵਿਕਿਆ ਵਾਪਸੀ ਨਾਲ ਆ। 100 ਰੁਪਏ ਦਾ ਸੂਟ ਦੇ ਰਹੇ ਆ। ਦੇਖੋ ਪ੍ਰਿੰਟ, ਆ ਚੀਜ਼ਾਂ ਦੇਖੋ, ਆ ਕੱਪੜੇ ਦੇਖੋ, ਐਦਾਂ ਦੇ ਪ੍ਰਿੰਟ ਬਾਜ਼ਾਰ 'ਚ 300, 350, 100 ਰੁਪਏ ਦਾ ਲਓ, 150, 200 ਦਾ ਜਿੱਦਾਂ ਮਰਜ਼ੀ ਵੇਚ ਲਓ। ਉਹ ਜੇ ਨਾ ਵਿਕਿਆ ਵਾਪਸੀ ਕਰ ਦਿਓ,
ਦੇਖੋ ਭਾਵੇਂ ਦਾ ਸੂਟ ਬਣਾ ਲਿਓ, ਟੌਪ ਬਣਾ ਲਓ, ਨਾਈਟ ਸੂਟ ਬਣਾ ਲਓ, ਕੁੜਤਾ ਬਣਾ ਲਓ, ਪਲਾਜੋ ਬਣਾ ਲਓ, ਜੋ ਮਰਜ਼ੀ ਬਣਾ ਲਓ, 100 ਰੁਪਏ ਦਾ ਦਵਾਂਗੇ।
ਬਿਲਕੁਲ 100 ਰੁਪਏ ਦਾ ਦਾਂਗੇ ਜੀ। ਲੋ ਭਾਜੀ ਆ ਗਿਆ ਜੇ ਆਲ ਓਵਰ ਕੈਮਰਿਕ ਦਾ ਸੂਟ, 5 ਮੀਟਰ ਕੱਪੜਾ ਭਾਜੀ, ਬਾਜ਼ਾਰ 'ਚ 60-70 ਰੁਪਏ ਮੀਟਰ, ਉਹ ਬਾਬੇ ਦੀ ਹੱਟੀ ਦੇ ਲਾਗੇ 500 ਦੇ ਤਿੰਨ
ਦੇਖੋ ਜਿਹੜਾ ਬਾਜ਼ਾਰ 'ਚ 300 350 ਦਾ ਇੱਕ ਸੂਟ ਮਿਲਦਾ, ਮਤਲਬ 1000 ਦੇ ਤਿੰਨ, ਇੱਥੇ ਬਾਬੇ ਦੀ ਹੱਟੀ ਨੇ 500 ਦੇ ਤਿੰਨ ਕਰਤੇ ਆ।
ਭਾਜੀ, 500 ਦੇ ਤਿੰਨ,
ਦੇਖੋ ਜਿੰਨਾ ਮਰਜ਼ੀ ਕੱਪੜਾ ਲੈ ਜਾਓ, ਪ੍ਰਿੰਟ ਵੱਖੋ ਵੱਖਰੇ ਆ, 500 ਰੁਪਏ ਦੇ ਤਿੰਨ ਸੂਟ ਦਵਾਂਗੇ ਹਾਲੇ।
500 ਰੁਪਏ ਦੇ ਤਿੰਨ। ਆ ਲੋ ਭਾਜੀ, ਬਹੁਤ ਸ਼ਾਨਦਾਰ ਸੂਟ, ਰੱਖੜੀ ਸੇਲ ਧਮਾਕਾ ਆ, ਭੈਣਾਂ ਭਰਾਵਾਂ ਲਈ ਵੱਡੀ ਲੋਟਰੀ ਜੇ। ਆਹ ਦੇਖੋ ਭਾਜੀ, ਕਢਾਈ ਕੀਤਾ ਸੂਟ ਚੁੰਨੀ ਨਾਲ ਭਾਜੀ, ਰੰਗ ਦਾਂਗੇ, ਡਿਜ਼ਾਈਨ ਦਾਂਗੇ।
ਹਾਂਜੀ
ਬਾਜ਼ਾਰ 'ਚ 400 ਦਾ ਇੱਕ, ਇੱਥੇ ਭਾਜੀ 1000 ਦੇ 6,
ਹਾਂਜੀ, 1000 ਰੁਪਏ ਦੇ 6 ਸੂਟ।
6 ਸੂਟ ਗਰੰਟੀ ਨਾਲ,
ਆ ਲਓ, ਜਿਹੜਾ ਬਾਜ਼ਾਰ 'ਚ 700-800 ਦਾ ਇੱਕ, ਇੱਥੇ 1000 ਰੁਪਏ ਦੇ 6 ਸੂਟ ਦੇਣੇ ਆ।
6 ਸੂਟ ਕਰਤੇ ਭਾਜੀ, ਸੇਲ ਲਾਤੀ ਆ
ਚੱਕ ਲਓ। ਦੇਖੋ ਰੱਖੜੀ ਦੇ ਉੱਤੇ ਬਹੁਤ ਵੱਡਾ ਸੇਲ ਧਮਾਕਾ, 1000 ਰੁਪਏ ਦੇ 6 ਸੂਟ ਦੇਣੇ ਆ।
ਭਾਜੀ। ਬਹੁਤ ਸ਼ਾਨਦਾਰ ਕਰੇਬ ਦਾ ਸੂਟ ਆ ਗਿਆ, ਚੀਜ਼ ਦੇਖੋ ਬਣੀ ਹੋਈ ਭਾਜੀ, ਕਰੇਬ ਦਾ ਸੂਟ ਆ ਲੋ ਚੁੰਨੀ ਨਾਲ, ਬਾਜ਼ਾਰ 'ਚ 450 ਦਾ ਇੱਕ, ਆ ਲੋ 1000 ਦੇ ਪੰਜ,
ਹਾਂਜੀ। ਆ ਲਓ, ਆ ਵੀ 1000 ਰੁਪਏ ਦੇ 5, ਬਾਜ਼ਾਰ 'ਚ 6.5।
1000 ਰੁਪਏ ਦੇ ਪੰਜ ਸੂਟ ਭਾਜੀ। ਆ ਦੇਖੋ,
ਦੇਖੋ 200 ਰੁਪਏ ਦਾ ਸੂਟ ਰਹਿ ਗਿਆ ਸਿਰਫ।
ਆ ਲੋ ਭਾਜੀ 1000 ਦੇ ਪੰਜ।
200 ਰੁਪਏ ਦਾ ਬਾਜ਼ਾਰ 'ਚ ਦੁਪੱਟਾ ਨਹੀਂ ਮਿਲਦਾ, ਤੁਹਾਨੂੰ 200 ਰੁਪਏ ਦਾ ਸੂਟ ਦੇ ਰਹੇ ਆ, 1000 ਦੇ 5 ਸੂਟ।
ਲੋ ਭਾਜੀ ਪਾੜਾ ਸਿਲਕ ਕੱਪੜਾ ਚੈੱਕ ਕਰੋ, ਪਾੜਾ ਸਿਲਕ ਬਾਜ਼ਾਰ 'ਚ 100 ਰੁਪਏ ਮੀਟਰ ਆ।
ਹੂੰ ਹੂੰ ਹਾਂਜੀ।
ਉਹ ਪਾੜਾ ਸਿਲਕ ਭਾਜੀ। ਆ ਲਓ ਬਾਬੇ ਰੇਟ ਦੇ 1000 ਦੇ 4 ਲੈ ਜਾਓ।
ਹਾਂਜੀ। ਦੇਖੋ, ਪਹਿਲਾਂ ਤੁਸੀਂ ਲੁਧਿਆਣੇ ਵਾਲੇ ਭਜਾਏ, ਫਿਰ ਅੰਬਾਲੇ ਵਾਲੇ ਭਜਾਏ, ਹੁਣ ਤਾਂ ਤੁਸੀਂ ਸਿੱਧੇ ਸੂਰਤ ਦੇ ਗਲ ਨੂੰ ਹੱਥ ਪਾਈ ਜਾਂਦੇ ਹੋ।
ਆ ਲਓ, ਆ ਲਓ
ਇਹ ਰੇਟ ਤਾਂ ਸੂਰਤ 'ਚ ਨਹੀਂ ਜਿਹੜਾ ਬਾਬੇ ਦੇ ਹੱਟੀ ਦੇ ਜਾਂਦੇ ਆ।
ਭਾਜੀ, ਪਾੜਾ ਸਿਲਕ 1000 ਦੇ 4 ਕਰਤੇ ਆ, 250 ਦਾ ਦੇ ਰਹੇ ਆ ਭੈਣਾਂ ਭਰਾਵਾਂ ਨੂੰ।
ਇਹ 250 ਰੁਪਏ ਦਾ ਸੂਟ ਰਹਿ ਗਿਆ ਜਿਹੜਾ 600 700 ਦਾ ਸੂਟ ਬਾਜ਼ਾਰ 'ਚ ਇੱਕ।
ਆਹ ਲੋ ਭਾਜੀ ਨੈਚੁਰਲ ਕਰੇਪ ਦਾ ਸੂਟ, ਆ ਲੋ ਚੁੰਨੀ ਨਾਲ।
ਹਾਂ। ਹੂੰ ਹੂੰ
ਭਾਜੀ ਲੀਰਾਂ ਨਹੀਂ ਵੇਚਦੇ, ਸਵਾਨ ਵਾਲੇ ਸੂਟ ਨੇ। ਫਿਰ ਭੈਣਾਂ ਭਰਾਵਾਂ ਨੂੰ ਦੱਸਦੀ ਹੈ, ਜਿੰਨੇ ਭੈਣ ਭਰਾ ਵੀਡੀਓ ਦੇਖ ਰਹੇ ਨੇ, ਆਹ ਸੂਟ ਅਗਰ ਨਾ ਵਿਕਿਆ ਤੁਹਾਡਾ ਵਾਪਸੀ, ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਪੀਸ ਲੈ ਜਾਓ ਜੀ।
ਹੂੰ
ਆਹ ਲੋ 1000 ਦੇ 5 ਸੂਟ
ਬਾਜ਼ਾਰ 'ਚ ਦੁਕਾਨਦਾਰ ਨੇ ਲਿਖਿਆ ਵੀ ਗਾਰੰਟੀ ਦੇ ਦੌਰ 'ਚ ਇੱਛਾ ਰੱਖੋ ਬਦਲਣ ਦੀ, ਇੱਕ ਮਿੰਟ ਬਾਅਦ ਵੀ ਸੂਟ ਨਹੀਂ ਬਦਲਦੇ,
ਅਸੀਂ ਬਦਲਦੇ ਆ। ਲੋ 1000 ਦੇ 5,
ਭਾਵੇਂ ਜਦੋਂ ਮਰਜ਼ੀ ਆ ਕੇ ਬਦਲ ਲਓ।
ਮੈਂ ਕਿਹਾ ਜਦੋਂ ਮਰਜ਼ੀ ਭਾਜੀ ਆ ਚੱਕੋ 1000 ਦੇ 5।
ਆ ਲਓ, ਆ ਵੀ ਤੁਹਾਨੂੰ 2-200 ਦੇ ਸੂਟ ਦੇਈ ਜਾਂਦੇ ਆ। ਇੱਥੇ ਇਦਾਂ ਦੀ ਸ਼ਰਤ ਕੋਈ ਨਹੀਂ ਵੀ ਪੂਰਾ ਸੈੱਟ ਬਾਏ ਸੈੱਟ ਲਓ, ਭਾਵੇਂ ਇੱਕ ਇੱਕ ਲੈ ਜਾਓ, ਭਾਵੇਂ ਦੋ ਦੋ ਲੈ ਜਾਓ, ਜੇ ਨਾ ਵਿਕਿਆ ਵਾਪਸ ਵੀ ਦੇ ਜਾਓ। ਕੱਪੜਾ ਵੀ ਚਾਰ ਚਾਰ ਗੁਣਾ ਸਸਤਾ ਜਿਹੜਾ।
ਆ ਲੋ ਭਾਜੀ ਜਾਮ ਦਾ ਸੂਟ, ਪਹਿਲਾਂ ਕੱਪੜਾ ਚੈੱਕ ਕਰੋ, ਕੱਪੜਾ ਜਾਮ ਹੈ, ਇਹਨੇ ਰੇਟਾਂ ਦਾ ਜਾਮ ਲਾਤਾ। ਲੋ 500-700 ਦਾ ਸੂਟ ਹੈ ਨਾ, ਆ ਲੋ 1000 ਦੇ 4,
ਹਾਂਜੀ ਹੈਗਾ। ਆਹ ਦੇਖੋ, ਅਸੀਂ ਕੋਈ ਲੁੱਕ ਕੇ ਵੀਡੀਓ ਨਹੀਂ ਬਣਾਉਂਦੇ, ਜਿਵੇਂ ਦੁਕਾਨਦਾਰ ਦਾ ਰੇਟ ਨਹੀਂ, ਲੋਕਾਂ ਸਾਹਮਣੇ ਵੀਡੀਓ ਬਣਾ ਰਹੇ ਆ, ਜੋ ਰੇਟ ਕਹਿ ਰਹੇ ਹੋ ਦੇ ਰਹੇ ਆ।
1000 ਦੇ 4,
ਤੁਸੀਂ ਵੀ ਆ ਜਾਓ, ਦਬਾ ਦਬ ਆ ਜਾਓ, ਤੁਹਾਨੂੰ ਵੀ ਇਹ ਮਿਲ ਜਾਣ ਜਿਹੜਾ ਟਾਈਮ ਤੋਂ ਪਹਿਲਾਂ ਆ ਗਿਆ।
1000 ਰੁਪਏ ਦੇ 4 ਸੂਟ ਜਾਮ ਦੇ ਭਾਜੀ।
250-250 ਰੁਪਏ ਦਾ ਸੂਟ ਕਰਤਾ ਜਿਹੜਾ ਬਾਜ਼ਾਰ 'ਚ 600-600 ਰੁਪਏ ਦਾ ਆ।
ਆ ਲੋ ਬਾਬਾ ਜੀ ਨਵੀਆਂ ਚੀਜ਼ਾਂ ਲਿਆਂਦੀਆਂ, ਆਹ ਦੇਖੋ ਤੁਸੀਂ ਧਮਾਕੇ ਹੁਣ ਭੈਣਾਂ ਭਰਾਵਾਂ ਲਈ ਕੋਟਨ ਦਾ ਸੂਟ ਚੁੰਨੀ ਨਾਲ 1000 ਦੇ 5, 200 ਰੁਪਏ ਦਾ ਸੂਟ ਲਓ ਫੜੋ, ਆਹ ਚੱਕੋ 1000 ਦੇ 5, ਆ ਲਓ 1000 ਦੇ 5, 1000 ਦੇ 5, ਲੜਨਾ ਨਹੀਂ ਗੱਲ, ਲੈ ਜਾਓ, ਉਹ ਲੈ ਲਓ, ਲੈ ਜਾਓ
ਹਾਂਜੀ ਹਾਂਜੀ, 200 ਰੁਪਏ ਦਾ ਸੂਟ। ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਆ ਰੋਜ਼ ਹੀ ਟਰੱਕ ਤੁਸੀਂ ਲਾ ਲੈਂਦੇ ਬਾਹਰ। ਆ ਲਓ, ਆ ਫੁੱਟ ਵਾਲੇ ਪੀਸ ਦੇ ਰਿਹਾ। ਆ ਦੇਖੋ, ਆ ਦੇਖੋ, ਲੜ ਲੱਗ ਪਈਆਂ ਬੀਬੀਆਂ, ਲੜ ਪਈਆਂ, ਉਹ ਲੜ ਪਈਆਂ, ਲੜ ਪਈਆਂ। ਦੇਖੋ ਸੂਟਾਂ ਪਿੱਛੇ ਲੜਾਈ ਬਾਬੇ ਦੀ ਹੱਟੀ ਤੇ।
1000 ਦੇ 5।
ਲੈ ਜਾਓ 2-200 ਰੁਪਏ ਦੇ ਸੂਟ ਲੈ ਜਾਓ।
ਆ ਲਓ ਭਾਜੀ ਪਟਿਆਲਾ ਸਲਵਾਰ ਨਾਲ ਨਵਾਂ ਧਮਾਕਾ ਕਰਤਾ ਜੇ ਭੈਣਾਂ ਭਰਾਵਾਂ ਲਈ ਪਟਿਆਲਾ ਸਲਵਾਰ ਵਾਲਾ ਸੂਟ।
ਹਾਂਜੀ। ਹੂੰ
ਆ ਲਓ, ਕੋਈ ਦਿੰਦਾ 500, ਕੋਈ ਦਿੰਦਾ 550।
ਹਾਂਜੀ।
ਆ ਲਓ ਭਾਜੀ ਸੂਟ, ਆ ਲਓ ਭਾਜੀ ਦੁਪੱਟਾ, ਨਾਲ ਦੇਖੋ ਸ਼ਰਟ ਬਣੀ ਹੋਈ ਆ, ਦੇਖੋ ਨੈਕ ਲਾਈਨ ਬਣਿਆ ਹੋਇਆ ਸੂਟ। ਆ ਲਓ ਚੁੰਨੀ ਨਾਲ ਵੀ ਕੋਟਨ ਦੀ, ਬਾਜ਼ਾਰ 'ਚ 400 450 ਦਾ।
ਹੂੰ ਹਾਂਜੀ,
ਆਹ ਚੱਕੋ ਰੰਗ ਦੇ ਕਾਕਾ, ਕਿੰਨੇ ਡਿਜ਼ਾਈਨ ਦਵਾਂ ਭਾਜੀ?
ਵਾਧੂ।
ਆ ਲਓ ਫੜੋ ਇੱਕ, ਆ ਲਓ ਦੋ, ਰੇਟ ਕੋਈ ਪੁੱਛ ਨਹੀਂ ਰਿਹਾ, ਚੱਕ ਸਾਰੇ ਦੇ 225 ਰੁਪਏ ਦਾ ਸੂਟ,
ਦੇਖੋ ਜਿਹੜਾ ਬਾਜ਼ਾਰ 'ਚ 500 ਦਾ, ਬਾਬੇ ਦੀ ਹੱਟੀ 225 ਦਾ ਸੂਟ, ਫੋਟੋ ਵਾਲੇ ਪੀਸ।
225।
ਦੇਖੋ ਉਧਰ ਹੋਰ ਕਸਟਮਰ ਆਈ ਜਾਂਦੇ ਆ, ਰਸ਼ ਪਈ ਜਾਂਦਾ ਇੱਥੇ ਬਹੁਤ ਵੱਡਾ। ਜਿਹੜਾ ਪਹਿਲਾਂ ਆ ਗਿਆ, ਟਰੱਕ ਭਰ ਕੇ ਲਿਆਂਦਾ ਆ ਸੂਟਾਂ ਦਾ, ਸਸਤਾ ਖਰੀਦ ਕੇ ਸਸਤਾ ਹੀ ਦਵਾਂਗੇ। ਕਿਸੇ ਨੇ 100 ਰੁਪਏ, 200, 225, 250 ਨਹੀਂ ਦੇਣਾ। ਦੇਖੋ ਬੀਬੀਆਂ ਨੇ ਝੋਲੇ ਭਰ ਲਏ, ਕਲਾਵੇ ਭਰ ਲਏ ਆ, ਕਿਉਂਕਿ ਇਹਨਾਂ ਨੂੰ ਪਤਾ ਵੀ ਬਾਹਰ 8000 ਦਾ ਕੱਪੜਾ 20,000 ਚ ਮਿਲਣਾ, ਇੱਥੇ ਅੱਧ ਨਾਲੋਂ ਵੀ ਸਸਤਾ ਕੱਪੜਾ ਮਿਲ ਰਿਹਾ।
ਭਾਜੀ ਆਹ ਲੋ ਆ ਭੈਣ ਜੀ, ਕੱਪੜਾ ਚੈੱਕ ਕਰੋ ਜਰਾ ਇੱਕ ਮਿੰਟ, ਤੁਸੀਂ ਦੱਸਣਾ ਕੈਮਰਿਕ ਹੈਗੀ ਕਿ ਨਹੀਂ ਹੈਗੀ। ਆ ਲਓ ਭਾਜੀ, ਕੈਮਰਿਕ ਦਾ ਸੂਟ ਦੁਪੱਟਾ ਬ੍ਰਾਂਡਡ ਮਿਲਦਾ, ਬ੍ਰਾਂਡਡ।
ਹਾਂਜੀ
ਆ ਲਓ, ਦੁਪੱਟਾ ਨਾਲ ਮਿਲਦਾ ਭਾਜੀ, ਲੱਖ ਰੁਪਏ ਦਾਂਗਾ ਤਾਂ ਰੰਗ ਖਰਾਬ ਕਰ ਦੋ, ਤੇਜ਼ਾਬ ਨਹੀਂ ਪਾਉਣਾ ਜੀ।
ਹਾਂਜੀ।
ਜੇ ਰੰਗ ਖਰਾਬ ਹੋ ਜਾਏ ਬੋਰਾ ਜੇ ਐ ਨਹੀਂ ਤੇਜ਼ਾਬ ਪਾ ਲੋ ਕਿਤੇ।
ਨਹੀਂ, ਇੰਨੇ ਘੱਟ ਰੇਟ ਦੇ ਕੱਪੜੇ ਦੀ ਵੀ ਗਾਰੰਟੀ।
ਗਰੰਟੀ ਭਾਜੀ, ਸੂਟ ਸਵਾਓ, ਜੇ ਬੋਰਾ ਕੀ ਵਾਪਸ ਕਰ ਜੋ, ਲੱਖ ਰੁਪਏ ਦਾਂਗੇ, ਬੋਰ ਨਹੀਂ ਆਉਂਦੀ।
ਆ ਲਓ ਵੀ, ਲੈ ਜਾਓ ਲੱਖ ਰੁਪਈਆ, ਬੋਰ ਪਾਓ, ਲੱਖ ਰੁਪਈਆ ਲੈ ਜਾਓ, ਮਤਲਬ ਗਾਰੰਟੀ ਇੰਨੀ ਹੈਗੀ ਆ।
ਆ ਲੋ ਚੱਕੋ ਭਾਜੀ, 1000 ਦੇ ਚਾਰ ਕਰਤੇ ਨੇ।
ਆ ਵੀ 250 ਰੁਪਏ ਦਾ ਸੂਟ ਆ।
ਆ ਲੋ ਡਿਜ਼ਾਈਨ ਦੇਖੋ, 1000 ਦੇ ਚਾਰ ਚੱਕੋ, 1000 ਦੇ ਚਾਰ, 1000 ਦੇ ਚਾਰ।
ਜਿਨ੍ਹਾਂ ਨੇ ਰੱਖੜੀ ਲਈ ਕੱਪੜਾ ਲੈਣਾ ਛੇਤੀ ਛੇਤੀ ਬਾਬੇ ਦੀ,
ਆਹ ਦੇਖੋ ਡਿਜ਼ਾਈਨ, 1000 ਦੇ ਚਾਰ ਲਿਆ ਕਾਕਾ, ਹੋਰ ਦੇ ਦੇ।
ਉਹ ਜਿਹਨੇ ਲੈਣਾ ਰੱਖੜੀ ਦੇ ਕੱਪੜਾ ਸਭ ਤੋਂ ਸਸਤਾ, ਬਾਬੇ ਦੀ ਹੱਟੀ ਤੇ ਆ ਜਾਓ, ਉਹ ਲੈ ਜਾਓ।
1000 ਦੇ ਚਾਰ। ਆ ਲੋ ਫੜੋ, 1000 ਦੇ ਚਾਰ।
ਆ ਲਓ, ਇੱਥੇ ਮੁੜ ਕੇ ਨਹੀਂ ਮਿਲਣੇ। ਆ ਲੈ ਫੜ ਬੀਬੀ, ਸਾਰੇ ਲੈ ਲਾ, ਆ ਲੈ ਲੈ ਲਾ ਵੀ।
ਆਹ ਦੇਖੋ ਭਾਜੀ, ਉਹ ਇਦਾਂ ਦੇ ਪ੍ਰਿੰਟ ਪੂਰੇ ਪੰਜਾਬ 'ਚ ਨਹੀਂ ਮਿਲਣੇ ਬਾਬੇ ਦੀ ਹੱਟੀ ਤੋਂ ਸਿਵਾ। ਆਹ ਦੇਖੋ ਸਲਵਾਰ ਦਾ ਕੱਪੜਾ। ਆਹ ਲੋ ਭਾਜੀ ਕਮੀਜ਼ ਹੈ ਜੀ।
ਹਾਂਜੀ ਹਾਂਜੀ।
ਆਹ ਦੇਖੋ, ਆਹ ਲੋ ਦੁਪੱਟਾ ਨਾਲ ਭਾਜੀ, 1000 ਦੇ ਚਾਰ। ਆ ਲੋ
ਆ ਲਓ, ਆਹ ਹੀ ਸੂਟ ਡੰਮੀਆਂ ਤੇ ਲਾ ਕੇ 800-800 ਰੁਪਏ ਦਾ ਇੱਕ ਮਿਲਦਾ, ਬਾਬੇ ਦੀ ਹੱਟੀ ਤੇ 250 ਰੁਪਏ ਦਾ, ਮਤਲਬ 1000 ਦੇ ਚਾਰ ਸੂਟ।
1000 ਦੇ ਚਾਰ ਭਾਜੀ।
ਆ ਲਓ, ਫੜੋ ਜੀ ਫੜੋ, ਲੈ ਜਾਓ, ਨਹੀਂ ਮਿਲਣੇ ਮੁੜ ਕੇ, ਚੱਕ ਲਓ, ਭਰ ਲਓ ਝੋਲੇ।
ਆ ਲੋ ਫੜੋ ਭਾਜੀ, 1000 ਦੇ ਚਾਰ।
250-250, 250-250, ਫੜੋ ਫੜੋ ਫੜੋ, ਲੈ ਜਾਓ।
ਆ ਲੋ ਭਾਜੀ ਪੀਸ ਦੇਖੋ ਤੁਸੀਂ, 850 ਰੁਪਏ ਦਾ ਕੈਮਰਿਕ ਦਾ ਸੂਟ ਦੁਪੱਟਾ, ਚੁੰਨੀ ਪਿਓਰ ਦੀ ਨਾਲ।
ਹਾਂਜੀ
ਆਹ ਦੇਖੋ ਸਲਵਾਰ ਦਾ ਕੱਪੜਾ ਭਾਜੀ, ਕੱਪੜਾ ਚੈੱਕ ਕਰੋ ਕੋਟਨ। ਭੈਣ ਜੀ ਦੇਖੋ ਕੱਪੜਾ ਹੱਥ ਲਾ ਕੇ।
ਹਾਂਜੀ
ਐ ਲੋ ਸ਼ਰਟ ਨਾਲ ਓਮ ਸੇ ਫੈਬ ਬ੍ਰਾਂਡ ਦਾ ਸੂਟ, ਚੁੰਨੀ ਪਿਓਰ ਦੀ ਨਾਲ।
ਜੀ।
ਠੀਕ ਹੈ ਜੀ। ਆ ਲੋ ਭਾਜੀ, ਇੱਕ ਨਾਲ ਇੱਕ ਫ੍ਰੀ, 800 ਦੇ ਦੋ,
ਮਤਲਬ 400 ਰੁਪਏ ਦਾ ਵੀ।
400 ਰੁਪਏ ਦਾ ਕਰਤਾ
ਉਹ ਬਾਜ਼ਾਰ 'ਚ 1100-1200 ਤੋਂ ਘੱਟ ਨਹੀਂ ਮਿਲਦਾ। ਓਮ ਸ਼ੈਫ ਫੈਬ ਬ੍ਰਾਂਡ ਵੱਡਾ।
ਭਾਜੀ। ਆ ਤੁਹਾਡੇ ਸਾਹਮਣੇ ਦੇਖੋ, ਮੈਂ ਦੇਸੀ ਘਿਓ ਖੋਲ ਰਿਹਾ, ਦੇਖੋ।
ਹਾਂ,
ਆਹ ਦੇਖੋ ਕੱਪੜਾ, ਆਹ ਭੈਣ ਜੀ ਕੱਪੜਾ ਚੈੱਕ ਕਰੋ ਜਰਾ ਮਾੜਾ ਜਿਹਾ। ਆਹ ਦੇਖੋ ਹੱਥ ਲਾ ਕੇ ਕੱਪੜਾ, ਆਹ ਦੇਖੋ ਕੱਪੜਾ, ਦੇਖੋ ਪ੍ਰਿੰਟ।
ਆਹ ਦੁਪੱਟਾ ਵੀ ਦੇਖੋ ਪੂਰਾ ਖੁੱਲਾ ਡੁੱਲਾ।
ਉਹ 12-1200, 15-1500 ਦੇ ਸੂਟ।
ਆਹ ਦੇਖੋ ਫਸ ਗਿਆ ਪੇਚਾ, ਫਸ ਗਿਆ ਸੂਟਾਂ ਪਿੱਛੇ।
ਆ ਲਓ
ਆਹ ਦੇਖੋ ਲੜੀ ਜਾਂਦੀਆਂ ਬੀਬੀਆਂ।
ਚੱਕੋ 500 ਰੁਪਏ,
ਉਹ ਕਹਿੰਦੇ ਜਿਹੜਾ ਲੈ ਗਿਆ ਲੈ ਗਿਆ। ਉਧਰ ਦੇਖੋ, ਉਹ ਦੇਖੋ, ਉਹ ਉਧਰ ਲੜ ਪਏ।
500 ਰੁਪਏ। ਆਹ ਦੇਖੋ ਭਾਜੀ 500 ਰੁਪਏ, ਲੜਨ ਦੀ ਲੋੜ ਹੀ ਨਹੀਂ, ਹੋਰ ਲਓ।
ਆਹ ਲਓ, ਜਿੰਨਾ ਮਰਜ਼ੀ ਲੈ ਜਾਓ।
ਚੱਕੋ 500 ਰੁਪਏ ਭਾਜੀ, 500 ਰੁਪਏ,
ਆਹ ਦੇਖੋ ਰੰਗ ਵੀ ਸੋਹਣੇ ਸੋਹਣੇ। ਚੱਕ ਲੋ, ਚੱਕ ਲੋ, ਚੱਕ ਲੋ, ਹੋ ਗਈ ਆ।
500 ਰੁਪਏ ਭਾਜੀ, ਕਰਾਤੀ ਬੱਲੇ ਬੱਲੇ।
ਆਹ ਲਓ, ਇਹਨੂੰ ਕਹਿੰਦੇ ਆ ਵੱਡੇ ਫਾਇਦੇ ਬਾਬੇ ਦੀ ਹੱਟੀ Jamsher khas. ਦੇਖੋ ਸੋਹਣੇ ਸੋਹਣੇ ਪ੍ਰਿੰਟ, ਤਿੰਨ ਤਿੰਨ ਗੁਣਾ ਰੇਟ ਘੱਟ ਕਰਦੇ ਬਾਬੇ ਦੀ ਹੱਟੀ। ਰੱਖੜੀ ਦੇ ਮੇਲਾ, ਦਾਜਵੀਰ ਦਾ ਕੱਪੜਾ 50,000 ਦਾ 15,000 ਚ।
ਓ ਭਾਜੀ ਆਹ ਦੇਖੋ ਡਿਜੀਟਲ 12-1200 ਦੇ ਸੈਲੀਬ੍ਰਿਟੀ ਸੂਟ ਆ ਗਏ ਨੇ।
ਅੱਛਾ
ਆਹ ਦੇਖੋ ਦੁਪੱਟਿਆਂ ਦੇ ਸਾਈਜ਼, ਸਾਈਜ਼ ਦੇਖੋ ਦੁਪੱਟਿਆਂ ਦੇ।
ਹਾਂਜੀ,
ਆਹ ਲਓ, ਆਹ ਨੇ ਸੈਲੀਬ੍ਰਿਟੀਆਂ ਫੋਟੋਆਂ, ਆਹ ਦੇਖੋ ਨੇੜੇ ਕਰਕੇ ਦਿਖਾਓ।
ਬਹਿ ਜਾ ਬਹਿ ਜਾ ਕਰਤੀ ਆ।
ਬਾਜ਼ਾਰ ਚ ਹੀ 1000 1200। ਆਹ ਲਓ ਬਾਬੇ ਦੀ ਹੱਟੀ ਦੇ 415 ਰੁਪਏ ਦਾ ਸੂਟ।
ਆ ਲਓ 415 ਦਾ, ਮਤਲਬ ਆ ਚੈੱਕ ਕਰ ਲਓ, 1100-1200 ਤੋਂ ਘੱਟ ਨਹੀਂ ਆ।
ਆਹ ਲਓ ਫੜੋ 415,
ਫੋਟੋ ਵਾਲਾ ਪੀਸ 415 ਦਾ।
415 ਰੁਪਏ ਭਾਜੀ। ਆਹ ਪੀਸ ਦੇਖੋ, ਆਹ ਦੇਖੋ ਡਿਜ਼ਾਈਨ ਭਾਜੀ, ਆਹ ਲਓ।
ਹਾਂਜੀ ਹਾਂਜੀ।
ਐਦਾਂ ਦੀਆਂ ਚੀਜ਼ਾਂ, ਐਦਾਂ ਦੀ ਗੱਲਬਾਤ।
ਐਦਾਂ ਦੇ ਦੁਪੱਟੇ 415 ਰੁਪਏ ਕਰਤੇ ਆ।
ਖੁੱਲੇ ਡੁੱਲੇ ਆ ਜਿਹੜੇ ਕੈਨੇਡਾ ਅਮਰੀਕਾ ਤੋਂ ਸੂਟ ਮੰਗਾਉਂਦੇ ਸੀ 2-2000 25-2500 ਵਾਲੇ, ਬਾਬੇ ਨੇ 415 ਚ ਕਰਤੇ ਆ। ਲਓ ਲੈ ਜਾਓ।
ਆ ਲੋ, ਆਹ ਦੇਖੋ 415 ਸੈਲੀਬ੍ਰਿਟੀਆਂ। ਆਹ ਦੇਖੋ ਭਾਜੀ,
ਉਹ ਕਾਲਾ ਕਾਲਾ ਚੱਕੀ, ਕਾਲਾ ਚੱਕੀ, ਬੀਬੀ ਕਹਿੰਦੀ ਕਾਲਾ ਚੱਕੀ। ਆ ਬੀਬੀ ਕਾਲਾ ਹੀ ਫੜ ਲੈ, ਚਿੱਟਾ ਹੀ ਫੜ ਲੈ, ਜਿਹੜਾ ਲੈਣਾ ਲੈ ਜਾ, ਭਰ ਲੈ ਝੋਲਾ।
ਆਹ ਲੋ ਭਾਜੀ ਪੀਸ ਦੇਖੋ, ਨਾਲ ਦੁਪੱਟਾ ਦੇਖੋ, 415 ਰੁਪਏ।
ਆਹ ਦੇਖੋ 415 ਚ ਡਿਜ਼ਾਈਨ ਕਿੰਨੇ ਆ। ਓਏ 1 2 4 5 ਨਹੀਂ, ਇੱਥੇ 100 ਡਿਜ਼ਾਈਨ ਦੇ ਦਾਂਗੇ 415 ਚ, ਭਰ ਲਓ। ਇੱਥੇ ਆਉਣ ਦਾ ਫਾਇਦਾ ਕੀ ਆ? ਇਹ ਸੈੱਟ ਬਾਏ ਸੈੱਟ ਲੈਣ ਦੀ ਲੋੜ ਨਹੀਂ, ਭਾਵੇਂ ਇੱਕ ਇੱਕ ਲੈ ਜਾਓ, ਵੱਡੇ ਫਾਇਦੇ। ਨਹੀਂ ਕੱਪੜਾ ਵਿਕਿਆ ਵਾਪਸ ਦੇ ਜਾਓ।
ਆਹ ਲੋ ਭਾਜੀ, ਆਹ ਪੀਸ ਦੇਖੋ, ਆਹ ਫੋਟੋ ਦਿਖਾਓ ਨੇੜੇ ਕਰਕੇ। ਆਹ ਪੂਰੇ ਪੰਜਾਬ ਦੀ ਗਰੰਟੀ। ਆਹ ਪੀਸ ਬਾਜ਼ਾਰ 'ਚ 1200 1500।
ਹਾਂਜੀ,
ਆਹ ਚੱਕੋ ਬਾਬੇ ਦੀ ਹੱਟੀ ਦਾ 415 ਰੁਪਏ ਆਹ ਪਿਆ ਜੇ,
ਤੁਸੀਂ ਹੁਣ ਇਹ ਚੈੱਕ ਕਰ ਲਓ 415 ਚ ਰੰਗ ਕਿੰਨੇ ਆ, ਡਿਜ਼ਾਈਨ ਕਿੰਨੇ ਆ, ਫੋਟੋ ਵਾਲੇ ਪੀਸ ਆ, ਟੌਪ ਦੀ ਕੁਆਲਿਟੀ। ਇੱਥੇ ਰੇਟ ਚਾਰ ਚਾਰ ਗੁਣਾ ਰੇਟ ਘੱਟ ਕਰਦੇ ਆ।
415 ਰੁਪਏ। ਆ ਲੋ ਧਮਾਕਾ ਵੱਡਾ, ਆਹ ਲੋ ਜੀ। ਓਏ ਹੋਏ ਹੋਏ, ਬੱਲੇ ਬੱਲੇ ਕਰਾਤੀ ਆ ਪ੍ਰਿੰਟਰ ਨੇ ਤਾਂ ਭਾਜੀ, ਤੋਹਫੇ ਕਰਤੇ।
ਤੋਹਫੇ ਤੋਹਫੇ ਜੀ ਤੋਹਫੇ।
415 ਰੁਪਏ ਦੇ ਸੂਟ ਦੇਖੋ ਜੀ। ਆ ਲੋ ਭਾਜੀ ਪਾਕਿਸਤਾਨੀ ਸੂਟ ਦੁਪੱਟਾ
1895 ਰੁਪਏ ਰੇਟ ਬਾਜ਼ਾਰ ਦਾ, 1895।
ਕਿੰਨਾ? ਆ ਲੋ ਸ਼ੀਸ਼ਿਆਂ ਵਾਲਾ ਸੂਟ, ਸ਼ੀਸ਼ਿਆਂ ਵਾਲੀ ਚੁੰਨੀ ਨਾਲ ਚੁਣਾਉਣ ਦੀ।
ਤੁਹਾਤੋਂ ਇੰਨਾ ਸਸਤਾ ਦੇ ਨਹੀਂ ਹੋਣਾ।
ਉਹ ਭਾਜੀ ਆਪਾਂ ਨੇਰੀਆਂ ਪੱਟਤੀਆਂ ਨੇ, ਚੱਕੋ 500 ਰੁਪਏ ਕਰਤਾ ਲੋ।
500 ਦੇ ਕਿੰਨੇ?
500 ਰੁਪਏ ਦਾ ਇੱਕ ਭਾਜੀ,
ਇਹ 1895 ਦਾ ਇੱਕ ਬਾਜ਼ਾਰ 'ਚ ਆ।
ਆਪਾਂ 500 ਦਾ ਇੱਕ ਦੇ ਰਹੇ ਆ।
ਉਹ ਚੈੱਕ ਕਰ ਲਓ ਮਾੜਾ ਜਿਹਾ ਰੇਟ ਰੂਟ ਜਾ।
ਉਹ ਕੋਈ ਟੈਨਸ਼ਨ ਨਹੀਂ, ਤੁਸੀਂ ਪੀਸ ਦੇਖੋ, ਡਿਜ਼ਾਈਨ ਦੇਖੋ, 500 ਰੁਪਏ ਸੂਟ।
ਆ ਲਓ, ਜਿਹੜਾ ਬਾਜ਼ਾਰ 'ਚ 1895 ਦਾ, ਬਾਬੇ ਦੀ ਹੱਟੀ ਦੇ 500 ਰੁਪਏ ਦਾ ਸੂਟ ਕਰਤਾ।
ਆਹ ਚੱਕੋ 500 ਰੁਪਏ। ਉਹ ਭਾਜੀ 5-500 ਨੂੰ ਮੇਲਾ ਲਾਤਾ, ਦੇਖੋ ਬਾਬੇ ਦੀ ਹੱਟੀ ਦਾ ਕੱਪੜਾ।
ਉਹ ਪਾਕਿਸਤਾਨੀ ਸੂਟ, ਪਾਕਿਸਤਾਨੀ ਦੁਪੱਟੇ 1895 ਬਾਜ਼ਾਰ ਦਾ ਰੇਟ, ਬਾਬੇ ਦੀ ਹੱਟੀ ਦੇ 500। ਭਰ ਲਓ ਝੋਲੇ, ਪਾ ਲਓ ਲਿਫਾਫਿਆਂ 'ਚ।
ਆਹ ਦੇਖੋ ਭਾਜੀ, ਹੁਣ ਨਵਾਂ ਹੀ ਧਮਾਕਾ ਕਰਨ ਲੱਗੇ ਆ।
ਹਾਂਜੀ,
ਆਹ ਦੇਖੋ ਸਲਵਾਰ ਵਰਕ, ਪਹੁੰਚਿਆ ਦਾ ਵੀ ਕੰਮ, ਗਲੇ ਦਾ ਵੀ ਕੰਮ।
ਪਹੁੰਚਿਆਂ ਦੇ ਵੀ ਕੰਮ, ਗਲੇ ਦੇ ਵੀ ਕੰਮ, ਘੇਰੇ ਦੇ ਵੀ।
ਆਹ ਲੋ ਸ਼ਰਟ ਬਿਲਕੁਲ।
ਇਹ ਰੇਟ 2000 ਰੁਪਈਆ ਜੀ,
ਆਹ ਚੱਕ ਫਿਰ ਮੇਰੀਆਂ ਭੈਣਾਂ ਵਾਸਤੇ ਸੂਟ 500 ਰੁਪਏ ਕਰਤਾ ਜੀ।
ਇਹ ਵੀ 500 ਰੁਪਏ ਦਾ।
ਉਹ ਗੱਲ ਕੀ ਆ, ਚੱਕਾ 500 ਰੁਪਏ।
ਆ ਲਓ, ਬਾਜ਼ਾਰ 'ਚ ਜਾਓਗੇ 2000 ਰੁਪਏ ਦਾ ਇੱਕ ਮਿਲਣਾ, ਬਾਬੇ ਦੀ ਹੱਟੀ ਤੇ 2000 ਦੇ ਚਾਰ ਮਿਲਣੇ ਆ।
ਆਹ ਲੋ,
ਹੁਣ ਤੁਸੀਂ ਦੇਖ ਲਓ ਕਿੱਥੇ ਜਾਣਾ। ਫੜ ਲਓ, ਫੜ ਲਓ, ਫੜ ਲਓ।
ਜਿਹੜੇ ਮਰਜ਼ੀ ਸ਼ਹਿਰ ਚਲੇ ਜਾਓ, ਮੈਂ ਗਰੰਟੀ ਦੇ ਰਿਹਾ
5-500, 5-500 ਲੈ ਜਾਓ, 5-500।
5-500 ਰੁਪਏ ਦਾ ਸੂਟ ਭਾਜੀ।
ਇਹ ਜਿਹੜੇ ਜਿਹਨੇ ਜਿਹਨੇ ਕੱਪੜਾ ਲੈਣਾ ਹੁਣੇ ਹੀ ਚੱਕ ਲਓ, ਮੁੜ ਕੇ ਮਿਲਣਾ ਹੀ ਕੋਈ ਨਹੀਂ, ਕਿਉਂਕਿ ਇਹ ਤਾਂ ਆ ਲੈ ਬੀਬੀ ਚਾਰ ਲੈ ਤੂੰ, ਦੋ ਨਹੀਂ ਹੋਰ। ਆ ਲਓ, ਆ ਦੇਖੋ ਸਾਰੇ ਹੀ ਜਿੰਨਾ ਕੱਪੜਾ ਖੋਲ ਦੇ ਨਾਲ ਨਾਲ ਹੀ ਵਿਕੀ ਜਾਂਦਾ।
ਆਹ ਲੋ, ਉਹ
ਉਹ ਲਓ ਜੀ, ਕੱਪੜੇ ਦੇ ਵਿੱਚ ਫਾਇਦੇ ਕਿੰਨੇ। ਬਾਬੇ ਦੀ ਹੱਟੀ ਨੇ ਪ੍ਰਦੀਪ ਦੀ ਸ਼ਕਲ ਵੀ ਸੋਹਣੀ ਬਣਾ ਦੀ, ਖੁਸ਼ ਕਰਤਾ। ਉਦਾਸ ਖੜਾ ਸੀ, 2000 ਵਾਲਾ 500 ਚ ਦੇਤਾ।
ਆਹ ਲੋ ਭਾਜੀ, ਆਹ ਦੇਖੋ ਨੈਚੁਰਲ ਕਰੇਪ ਦਾ ਸੂਟ, ਆ ਲੋ ਦੁਪੱਟਾ ਨਾਲ।
ਹਾਂਜੀ।
ਬਾਜ਼ਾਰ 'ਚ 2000 2500।
ਹਾਂਜੀ।
ਆ ਲਓ 500 ਰੁਪਏ।
ਉਹ ਤੁਹਾਡਾ ਭਲਾ ਹੋਵੇ। ਆਹ ਦੇਖੋ, ਜਿਹੜੀ ਗੱਲ ਅਸੀਂ ਦਾਅਵਾ ਕਰਦੇ ਆ ਵੀ ਜਿਹੜਾ ਕੱਪੜਾ ਦਾਜਵੀਰ ਦਾ ਬਾਜ਼ਾਰ 'ਚ 50,000 ਦਾ, ਬਾਬੇ ਦੀ ਹੱਟੀ ਤੇ 15,000 ਦਾ ਐਦਾਂ ਮਿਲਦਾ ਕਰਕੇ 2-2000 ਵਾਲਾ ਸੂਟ 5-500 ਚ ਕਰਤਾ। ਦੇਖੋ ਰੰਗ ਰੂੰਗ।
ਉਹ ਦੇਖੋ ਭਾਜੀ, ਬਾਜ਼ਾਰ 'ਚ ਜਾ ਕੇ ਲੁੱਟ ਨਾ ਕਰਾਓ, ਸਿੱਧਾ Jamsher khas ਬਾਬੇ ਦੀ ਹੱਟੀ ਤੇ ਆਓ।
ਆਹ ਦੇਖੋ
ਉਹ ਸੇਲ ਲੱਗੀ ਵੀ 500 ਰੁਪਏ।
ਚੰਮ ਚੰਮ ਕਰਦੇ। ਉਧਰ ਦੇਖੋ ਹੋਰ ਕਸਟਮਰ ਆ ਗਏ ਆ, ਮਿੰਟੋ ਮਿੰਟੀ ਜਿੱਦਾਂ ਘੜੀ ਦੀਆਂ ਸੂਈਆਂ ਚੱਲਦੀਆਂ, ਕਸਟਮਰ ਆਈ ਜਾਂਦੇ ਆ, ਫਾਇਦੇ ਹੋਈ ਜਾਂਦੇ ਆ। ਲੈ ਜਾਓ, ਆ ਲੈ ਬੀਬੀ ਫੜ 500 ਚ, ਮੁੜ ਕੇ ਮਿਲਣਾ ਹੀ ਕਿਤੇ ਨਹੀਂ।
ਆਹ ਦੇਖੋ ਭਾਜੀ ਪੀਸ, ਆਹ ਦੇਖੋ ਦੁਪੱਟਾ, ਜਿਹੜੇ 1200 1500 ਨੂੰ ਸੈਲੀਬ੍ਰਿਟੀ ਚੱਲਣ ਡਈ ਆ।
ਆ ਲੈ ਗੁੱਡੀ ਤੂੰ ਵੀ ਫੜ, ਆ ਲੈ ਗੁੱਡੀ ਤੂੰ ਵੀ। ਹਾਂਜੀ।
ਆ ਮੇਰੇ ਭੈਣਾਂ ਭਰਾਵਾਂ ਵਾਸਤੇ ਜਿੰਨੇ ਸੂਟ ਓਨੇ ਡਿਜ਼ਾਈਨ।
ਹਾਂਜੀ।
ਕਾਕਾ ਡਿਜ਼ਾਈਨ ਦੇ। ਆ ਲਓ ਭਾਜੀ 600 ਰੁਪਏ ਸੂਟ।
ਆ ਲਓ 6-600 ਰੁਪਏ ਚ ਕਰਤੇ ਆ, 22-2200 ਵਾਲੇ ਸੂਟ ਲੈ ਜਾਓ ਜਿੰਨੇ ਮਰਜ਼ੀ।
ਆਹ ਦੇਖੋ ਭਾਜੀ ਪੀਸ, ਸੇਲ ਲਾਤੀ ਜ਼ਿਲ੍ਹਾ ਜਲੰਧਰ Jamsher khas.
ਪ੍ਰਿੰਟ ਵੀ ਚੈੱਕ ਕਰੋ। ਵੱਡੇ ਫੇਰੇ, ਵੱਡੀਆਂ ਆਫਰਾਂ।
ਵੱਡੇ ਫੇਰੇ ਵੱਡੇ ਦੁਪੱਟੇ ਭਾਜੀ, ਆ ਦੇਖੋ।
ਉਹ ਜਿੱਦਾਂ ਹੀ ਸੂਟ ਖੋਲਦਾ ਬੀਬੀਆਂ ਲੜ ਪੈਂਦੀਆਂ।
ਓਏ ਹੋਏ ਹੋਏ ਹੋਏ, ਐਦਾਂ ਦੇ ਦੁਪੱਟੇ, ਐਦਾਂ ਦੇ ਸੂਟਾਂ ਦੇ।
ਬਈ ਲੜਨਾ ਕੋਈ ਨਹੀਂ, ਵੰਡ ਵੰਡ ਕੇ ਲਈ ਜਾਓ। ਆ ਚਾਰੇ ਪਾਸੇ ਕੈਮਰਾ ਘੁਮਾ ਦਿਓ। ਦੇਖੋ ਜੋ ਰੇਟ ਅਸੀਂ ਬੋਲੀ ਜਾਂਦੇ ਆ, ਜੋ ਕੁਆਲਿਟੀ ਵੈਰਾਈਟੀ ਦਿਖਾਈ ਜਾਂਦੇ ਆ, ਸਾਰਿਆਂ ਦੇ ਸਾਹਮਣੇ ਉਹ ਦੇ ਰਹੇ ਆ। ਬਾਕੀ ਦੁਕਾਨਦਾਰਾਂ ਨੂੰ ਇਹ ਨਹੀਂ ਵੀ ਰੇਟ ਘੱਟ ਪੈਣਾ ਮੁੜ ਕੇ ਦੇਣਾ ਨਹੀਂ।
ਆ ਲੋ ਭਾਜੀ ਰਾਮਟੈਕਸ ਦਾ ਸੂਟ ਆ ਗਿਆ ਜੇ, ਕੋਟਨ ਦੇਖੋ। ਆ ਲੋ ਚੁੰਨੀ ਨਾਲ ਭਾਜੀ, ਡਿਜ਼ਾਈਨ ਕਿੰਨੇ ਦਵਾਂ? 1500 1800 ਦਾ ਸੂਟ।
ਹਾਂਜੀ।
ਮੇਰੀਆਂ ਭੈਣਾਂ ਆ ਦੋ ਸੂਟ ਲਓ ਜੀ, ਮੇਰੀਆਂ ਭੈਣਾਂ ਵਾਸਤੇ ਬਾਬੇ ਦੀ ਹੱਟੀ ਨੇ 500 ਰੁਪਏ ਦਾ ਕਰਤਾ, 500 ਰੁਪਏ ਦਾ ਸੂਟ ਕਰਤਾ।
ਪਾਣੀ ਪੀ ਲਓ, ਗਰਮੀ ਬਹੁਤ ਹੈ। ਆ ਲਓ, ਆ ਵੀ 500 ਰੁਪਏ ਦਾ ਸੂਟ। ਦੇਖੋ ਤਾਂ ਸਹੀ, ਬੁਟੀਕਾਂ ਵਾਲੇ ਪੀਸ ਆ, ਦੁਪੱਟੇ ਵੀ ਸੋਹਣੇ ਸੋਹਣੇ। ਆ ਲਓ ਜੀ, ਪਾ ਲਓ ਝੋਲੇ ਦੇ ਵਿੱਚ, ਫੜ ਲਓ ਫੜ ਲਓ। ਆ ਲਓ 5-500 ਚ ਕਰਦੇ, 5-500 ਚ।
ਆ ਲੋ ਭਾਜੀ ਵੱਡਾ ਫਾਇਦਾ, ਆ ਦੇਖੋ ਪੀਸ, ਓਏ ਹੋਏ ਹੋਏ ਹੋਏ,
ਤੋਬਾ ਤੋਬਾ ਸੂਟ ਬਈ, ਤੋਬਾ ਤੋਬਾ।
ਆ ਦੇਖੋ।
ਦੁਪੱਟੇ ਤੇ ਵੀ ਇੰਨੀ ਕਢਾਈ।
ਮੈਂ ਕਿਹਾ ਪਾਕਿਸਤਾਨੀ ਦੁਪੱਟਾ ਬਾਜ਼ਾਰ 'ਚ 1500 ਦਾ, ਬਾਬੇ ਦੀ ਹੱਟੀ ਤੇ 500 ਰੁਪਏ।
ਲਓ ਆ ਦੇਖੋ ਬਈ, ਰੰਗ ਵੀ ਦੇਖੋ, ਡਿਜ਼ਾਈਨ ਵੀ ਦੇਖ ਲਓ, ਜਿੱਦਾਂ ਜਿੱਦਾਂ ਸੂਟ ਵਿਕਦਾ ਨਾਲ ਨਾਲ ਲਈ ਜਾਂਦੇ। ਫੜੋ ਬੀਬੀ, ਪਾ ਝੋਲੇ 'ਚ, ਪਾ ਪਾ ਝੋਲੇ 'ਚ ਬੀਬੀ।
ਆਹ ਦੇਖੋ ਭਾਜੀ ਰਾਮਟੈਕਸ ਦੇ ਪ੍ਰਿੰਟਡ ਸੂਟ। ਆਹ ਸੂਟ ਦੀ ਖਾਸੀਅਤ ਨਾਲ ਨਾਲ ਭਾਜੀ ਲੈਸਾਂ ਦਾ ਸੂਟ ਹੈ। ਆਹ ਲੋ ਚੁੰਨੀ ਨਾਲ, ਸਾਈਜ਼ ਦੇਖੋ।
ਹਾਂਜੀ।
ਉਹ ਦੁਕਾਨਦਾਰਾਂ ਵਾਂਗੂ ਆਪਾਂ 50% ਆਫ ਨਹੀਂ ਲਾਈਦਾ ਵੀ ਪਹਿਲਾਂ 1500 ਦਾ ਕਰਕੇ 750 ਕਰ ਦਈਏ।
ਹਾਂਜੀ।
ਹੋਲਸੇਲ ਦਈਦਾ, ਚੱਕੋ 500 ਰੁਪਏ।
ਆਹ ਤਾਂ ਜਿਹੜਾ ਸੇਲਾਂ ਲਾਉਂਦੇ ਆ, ਪਹਿਲਾਂ 2000 ਰੁਪਏ ਦਿੰਦੇ ਹੀ 1200, ਤੁਸੀਂ ਸਿੱਧਾ ਹੀ 500 ਹੀ ਦੇਈ ਜਾਂਦੇ ਹੋ।
500 ਭਾਜੀ ਰੇਟ ਰੋਲ ਦੇਣੇ ਆ। ਆਹ ਲੋ ਫੜੋ ਚੋਕਲੇਟ, ਆਹ ਨੇੜੇ ਕਰਕੇ ਦਿਖਾਓ ਜਰਾ ਚੋਕਲੇਟ।
ਦੁਪੱਟਿਆਂ ਦੇ ਵੀ ਦੇਖੋ ਕਿੰਨੇ ਸੋਹਣੇ ਕੰਮ ਆ।
ਆਹ ਦੇਖੋ ਪੀਸ, ਇਹਦੀ ਦੇਖੋ ਫਿਨਿਸ਼, ਆਹ ਦੇਖੋ ਦੁਪੱਟਾ।
ਹਾਂਜੀ,
ਇਹ ਬਾਜ਼ਾਰ 'ਚ 1495 ਡੰਮੀ ਤੇ ਲੱਗਾ ਹੋਇਆ ਆ।
ਮਿਲਦਾ 100%।
ਮੇਰੇ ਭੈਣਾਂ ਭਰਾਵਾਂ ਨੂੰ ਇੱਕ ਨਾਲ ਇੱਕ ਫ੍ਰੀ। ਆਹ ਚੱਕੋ, ਆਹ ਵੀ ਚੱਕੋ, ਆਹ ਵੀ ਲੈ ਜਾਓ ਭਾਜੀ 1300 ਦੇ ਦੋ। ਆਹ ਲਓ, ਬਿਲਕੁਲ ਕਰ ਦਿੱਤਾ ਜੀ।
ਮਤਲਬ 650 ਰੁਪਏ ਦਾ ਸੂਟ। ਆ ਲਓ, ਚੱਕ ਲਓ ਵੀ, ਆ ਵੀ 650, ਦੁਪੱਟਾ ਵੀ ਬੁਟੀਕਾਂ ਵਾਲਾ ਆਇਆ, ਕੱਢਿਆ ਕਢਾਇਆ ਦੁਪੱਟਾ।
ਆਹ ਦੇਖੋ,
ਆ ਗਲਿਆਂ ਦੇ ਵੀ ਕੰਮ ਦੇਖੋ ਕਿੰਨਾ, ਕਢਾਈਆਂ ਕੱਢੀਆਂ। 2000 2200 ਨਹੀਂ ਲੈਣਾ, 650 ਰੁਪਏ ਦਾ ਸੂਟ।
ਆਹ ਲਓ ਭਾਜੀ, ਆਹ ਪੀਸ ਦੇਖੋ, ਐਦਾਂ ਦੀ ਗੱਲਬਾਤ, ਐਦਾਂ ਦੀ ਫਿਨਿਸ਼, ਐਦਾਂ ਦਾ ਗਲਾ, ਐਦਾਂ ਦਾ ਘੇਰਾ ਔਰ ਐਦਾਂ ਦਾ ਦੁਪੱਟਾ।
ਹਾਂਜੀ।
ਕਿੰਨਾ ਆਹ ਦੁਪੱਟਾ ਰੇਟ ਦੇ ਰਹੇ 1300 ਨੂੰ ਦੋ।
ਵੱਡੇ ਵੱਡੇ ਦੁਕਾਨਦਾਰ ਹੋਲਸੇਲਰ ਲਾਈਟਾਂ ਬੰਦ ਕਰਕੇ ਬੈਠੇ, ਕਹਿੰਦੇ ਸੀਜ਼ਨ ਆਫ ਹੋ ਗਿਆ, ਪਰ ਬਾਬੇ ਦੀ ਹੱਟੀ ਜੂਨ ਹੋਵੇ ਜੁਲਾਈ ਹੋਵੇ ਇੱਥੇ ਮੇਲੇ ਲੱਗੇ ਰਹਿੰਦੇ ਆ।
ਬਿਲਕੁਲ ਭਾਜੀ, ਹੁਣ ਐਦਾਂ ਦਾ ਪੀਸ ਦਿਖਾਵਾਂਗੇ ਤੇ ਦਵਾਂਗੇ। ਵੀਡੀਓ 'ਚ ਪਾਉਣ ਲਈ ਦੋ ਪੀਸ ਨਹੀਂ ਰੱਖੇ ਆ। ਦੇਖੋ ਸਲਵਾਰ ਦੇ ਪਹੁੰਚੇ, ਬਾਜੂ, ਆਹ ਲਓ ਸੂਟ ਭੈਣਾਂ ਭਰਾਵਾਂ ਲਈ, ਆਹ ਦੁਪੱਟਾ ਨਾਲ।
ਹਾਂਜੀ ਹਾਂਜੀ। ਹੂੰ
ਰੇਟ ਦਾ ਪਾਤਾ ਧਮਾਕਾ, 500 ਰੁਪਏ ਦਾ ਸੂਟ ਕਰਤਾ ਹੀ।
ਹੂੰ ਆ ਵੀ 500 ਰੁਪਏ ਦਾ।
ਬਿਲਕੁਲ, ਲਿਆਓ ਜੀ।
ਆ ਲਓ, ਆ ਦੇਖ ਲਓ ਵੀ ਸਾਰਾ ਡਿਜ਼ਾਈਨਰ ਪੀਸ ਤਿਆਰ ਕੀਤਾ, ਦੁਪੱਟੇ ਹੈਵੀ, 1500 1800 ਬਾਜ਼ਾਰ ਦਾ ਰੇਟ, ਬਾਬੇ ਦੀ ਹੱਟੀ ਤੇ 500 ਦਾ ਲੈ ਜਾਓ।
ਆਹ ਲਓ ਭਾਜੀ ਸਲਵਾਰ ਦੇ ਪਹੁੰਚੇ, ਆਹ ਦੇਖੋ ਸ਼ਰਟ, ਨਾਲ ਦੇਖੋ ਦੁਪੱਟਾ।
ਹਾਂਜੀ ਹਾਂਜੀ। ਬਹਿ ਜਾ ਬਹਿ ਜਾ।
ਬਾਜ਼ਾਰ 'ਚ 1295 ਰੁਪਏ ਦਾ ਸੂਟ ਡੰਮੀ ਦਾ ਲੱਗ ਕੇ ਸੇਲ ਲਾਤੀ ਆ।
ਹਾਂ,
ਫੜਾ ਕਾਕਾ।
ਰੇਟ ਦੱਸੋ ਕੀ ਆ?
ਭਾਜੀ 500 ਰੁਪਏ, ਆ ਚੱਕੋ, ਆ ਲਓ।
ਆ ਲਓ, ਇਹ ਵੀ 500 ਦੇ ਵਿੱਚ।
500 ਜੀ ਕਰਤਾ।
ਆ ਲਓ, ਚੱਕ ਲਓ ਵੀ ਮੁੜ ਕੇ ਨਹੀਂ ਮਿਲਣੇ, ਦਾ ਲੋਟਰੀਆਂ ਆ ਲੋਟਰੀਆਂ। ਆ ਫੜੋ ਬੀਬੀ, ਪਾ ਝੋਲੇ 'ਚ, ਇਹ ਨਹੀਂ ਮਿਲਣੇ, ਚੱਕੋ ਚੱਕੋ, ਲੈ ਜਾਓ ਲੈ ਜਾਓ ਲੈ ਜਾਓ ਲੈ ਜਾਓ, ਫੜੋ ਜੀ, ਪਾਓ ਝੋਲੇ 'ਚ, ਆ ਝੋਲੇ 'ਚ ਪਾਓ ਕੱਪੜਾ ਸਾਰਾ, ਲੈ ਜਾਓ 500-500 'ਚ।
ਆ ਲਓ ਭਾਜੀ 2295 ਰੁਪਏ ਦਾ ਹੈਂਡ ਵਰਕ ਦਾ ਸੂਟ।
ਹਾਂ,
ਕੰਮ ਦੇਖੋ ਕੀਤਾ ਹੋਇਆ, ਫਿਨਿਸ਼ ਦੇਖੋ।
ਉਹ ਜਿਹਨੇ ਭੂਆ ਖੁਸ਼ ਕਰਨੀ ਆ, ਮਾਸੀ ਖੁਸ਼ ਕਰਨੀ ਆ, ਤਾਈ ਚਾਚੀ ਦਾਦੀ ਨਾਨੀ, ਆ ਲੈ ਜਾਓ ਸੂਟ, ਹੁਣੇ ਪਾ ਲਓ ਝੋਲੇ 'ਚ।
ਆ ਚੱਕੋ ਭਾਜੀ ਦੁਪੱਟਾ ਨਾਲ।
ਰੌਲਾ ਹੀ ਖਤਮ ਕਰਤਾ ਰੱਖੜੀ ਦੇ ਉੱਤੇ, ਲਓ ਜੀ, ਮੁੜ ਕੇ ਮਿਲਣਾ ਨਹੀਂ।
ਭਾਜੀ ਵੱਡਾ ਧਮਾਕਾ, 1200 ਦੇ ਦੋ।
ਉਹ ਰੇਟ ਕੀ ਹੈ ਜੀ? 600 ਰੁਪਏ ਦਾ ਸੂਟ ਆ। ਆ ਲਓ, ਆ ਦੇਖੋ, ਆ ਦੇਖੋ, ਸਿਆਣਾ ਬੰਦਾ ਮਿੰਟ 'ਚ ਚੱਕ ਲੈਂਦਾ। ਸੋ ਮਤਲਬ ਨਾਲ ਦੀ ਨਾਲ ਹੀ ਬਸ।
ਆਹ ਦੇਖੋ ਭਾਜੀ, ਦੇਖੋ ਸੀ ਕੰਮ ਕਿੰਨਾ ਸ਼ਾਨਦਾਰ, ਲੈਸਾਂ ਦਾ ਸੂਟ, ਪਲੇਟਿੰਗ ਦੇਖੋ ਕਿੰਨੀ ਸ਼ਾਨਦਾਰ ਕੀਤੀ ਆ।
ਹੂੰ ਹੂੰ ਹਾਂਜੀ,
ਆਹ ਦੇਖੋ ਭਾਜੀ ਦੁਪੱਟਾ ਨਾਲ, ਚਾਰ ਰੰਗ ਨਾਲ।
ਬਿਲਕੁਲ ਹੈਵੀ ਦੁਪੱਟਾ, ਬਿਲਕੁਲ।
ਆ ਲਓ ਭਾਜੀ 700 ਰੁਪਏ ਦਾ ਸੂਟ ਕਰਤਾ।
ਲਓ ਆਹ ਦੇਖੋ, ਪਹਿਲਾਂ ਇਹਨਾਂ ਨੇ ਸੂਟ ਫੜ ਲਿਆ, ਕਹਿੰਦੇ ਵੀ ਲੈਣਾ ਮੈਂ ਆ, ਲੈਣ ਦੇਣਾ ਕਿਸੇ ਨੂੰ ਨਹੀਂ।
ਆਹ ਚੱਕੋ 700 ਰੁਪਏ।
ਲਓ ਜੀ 700 ਚ ਚੱਕੋ।
ਆਹ ਦੇਖੋ ਧਮਾਕਾ, ਨੇਰੀ ਤੂਫਾਨ।
ਹੂੰ ਨੇਰੀ ਤੂਫਾਨ ਝੱਖੜ।
ਆਹ ਲਓ ਜੀ 500 ਰੁਪਏ ਦਾ ਕਰਤਾ ਭਾਜੀ, 500 ਰੁਪਏ ਦਾ।
ਓਏ 500 ਹੁਣ ਉੱਪਰ ਵੀ ਚੱਲ ਜਾਓ, 500-500 ਇੰਨਾ ਇੰਨਾ ਸਾਰੇ 500-500 ਚ ਕਰਦੇ ਆ।
ਭਾਜੀ ਆਪਾਂ ਉਹ ਭਾਜੀ ਆਪਾਂ ਹੁਣ ਬਾਜ਼ਾਰ ਦਾ ਰੇਟ ਦੇ ਨਹੀਂ ਸਕਦੇ।
ਉਹ ਕਿਸੇ ਚੋਂ 2 4 20 ਰੁਪਏ ਕਮਾ ਵੀ ਲਓ।
ਮੈਂ ਕਿਹਾ ਭਾਜੀ ਨੇਰੀ ਦੇ ਦੇਣੀ ਆ, ਲਓ ਫੜੋ। ਆਹ ਦੇਖੋ ਭਾਜੀ ਧਮਾਕਾ ਆ ਗਿਆ ਜੀ।
2000 ਰੁਪਏ ਦਾ ਸੂਟ ਬਾਜ਼ਾਰ 'ਚ ਮਿਲਦਾ ਹੋਣਾ, ਰੇਟ ਦੇਖਦੇ ਬਾਬੇ ਦੀ ਹੱਟੀ ਦਾ ਕੀ ਆ। ਆ ਲਓ, ਆਪ ਦੇਖੋ ਸੂਟ
ਆਹ ਲਓ ਭਾਜੀ, ਆਹ ਲਓ ਫੜੋ, ਭੈਣਾਂ ਭਰਾਵਾਂ ਵਾਸਤੇ ਲਾਟਰੀ ਆ, ਚੱਕੋ 400 ਰੁਪਏ ਦਾ ਕਰਤਾ।
400 ਰੁਪਏ ਦਾ।
ਬਿਲਕੁਲ ਭਾਜੀ,
ਆ ਲਓ, ਆ ਦੇਖ ਲਓ ਵੀ ਲੈ ਜਾਓ, ਜਿਹਨੇ ਵਿਆਹ ਸ਼ਾਦੀ ਦੇ ਕੱਪੜਾ ਲੈਣਾ, 400-400 ਚ ਕਰਤੇ ਆ।
ਆਹ ਚੱਕੋ 400 ਰੁਪਏ ਭਾਜੀ, ਜਿੱਥੇ ਮਰਜ਼ੀ ਟਰਾਈ ਕਰ ਲਓ।
ਲਓ ਰੰਗ ਵੀ ਦੇਖੋ ਕਿੰਨੇ ਸੋਹਣੇ ਸੋਹਣੇ ਵਿੱਚ, ਲੈ ਜਾਓ 400-400 ਚ।
ਬਾਕੀ ਭੈਣਾਂ ਭਰਾਵਾਂ ਨੂੰ ਦੱਸਦੀ ਹੈ, ਜ਼ਿਲ੍ਹਾ ਜਲੰਧਰ Jamsher khas ਬਾਬੇ ਦੀ ਹੱਟੀ ਤੇ ਆ ਜਾਓ, ਰੁਪਈਏ ਦਾ ਘਾਟਾ ਨਹੀਂ। ਵੀਰ ਸ਼ੁੱਕਰ ਸ਼ਨੀ ਦੇ ਐਤ ਆਹ 4 ਦਿਨ ਰੇਟਾਂ ਦੀਆਂ ਨੇਰੀਆਂ ਕਰਨ ਜਾ ਰਹੇ ਆ।
ਪਟਾਕੇ ਪਾਲਣੇ ਆ।
ਬਸ ਸਵੇਰੇ 7:30 ਪਹੁੰਚ ਜਾਓ, ਕੱਪੜਾ ਨਾ ਵਿਕਿਆ ਵਾਪਸੀ ਹੋ ਜਾਊਗਾ, ਘਾਟਾ ਕੋਈ ਨਹੀਂ। ਸੇਲ ਤੁਹਾਡੇ ਸਾਹਮਣੇ ਹੈ, ਰਸ਼ ਤੁਹਾਡੇ ਸਾਹਮਣੇ ਹੈ, ਜੋ ਦਿਖਾਈਦਾ ਸੋ ਦਈਦਾ। ਜਲਦੀ ਕਰੋ, ਜ਼ਿਲ੍ਹਾ ਜਲੰਧਰ Jamsher khas ਬਾਬੇ ਦੀ ਹੱਟੀ। ਸਤਿ ਸ੍ਰੀ ਅਕਾਲ।
ਕਿੱਥੇ ਚੱਲੇ ਹੋ?
ਇੱਧਰ ਨੂੰ ਆਓ, ਆ ਕਾਕਾ ਮਗਰ ਮਗਰ। ਐਦਾਂ ਥੋੜੀ ਆ। ਆ ਰੱਖੜੀ ਰੁੱਖੜੀ ਵਾਲਾ ਸੌਦਾ ਦਿਖਾਤਾ ਆ, ਮੈਨੂੰ ਵਿਆਹਾਂ ਸ਼ਾਦੀਆਂ ਵਾਲੇ ਵੀ ਦਿਖਾਓ।
ਹਾਂ,
ਆ ਭਾਰਾ ਭਾਰਾ ਸਮਾਨ, ਇਹ ਤੇ ਵੀ ਸੇਲ ਲਾਓ, ਇਹ 'ਚ ਵੀ ਫਾਇਦਾ ਕਰੋ।
ਪੂਰੀ ਦੁਕਾਨ ਦੀ ਸੇਲ ਆ ਭਾਜੀ।
ਏਦਾਂ ਥੋੜੀ ਵੀ 100 200 ਦੇ ਸੇਲ ਬਾਕੀਆਂ 'ਚ ਪੈਸੇ ਵਧਾ ਦਿਓ, ਇਹ 'ਚ ਵੀ ਫਾਇਦਾ ਕਰਕੇ ਦਿਓ।
ਆ ਲਓ ਭਾਜੀ, ਆ ਤੁਹਾਡੇ ਸਾਹਮਣੇ ਰੱਖ ਰਹੇ ਆ।
ਹਾਂ ਹਾਂਜੀ
ਆ ਲਓ ਫੜੋ, ਆ ਪੂਰਾ ਜਾਲ ਕੱਢਿਆ ਸੂਟ ਲੋ ਕਰੇਬ ਦਾ।
ਹਾਂਜੀ।
ਹੁਣ ਸੇਲ ਕੀ ਲਾਵਾਂ? 2000 ਦਾ ਕਹਿ ਕੇ 1000 ਦਾ ਦੇਵਾਂ?
ਹੁਣ ਤੁਸੀਂ ਕਹਿਣੇ 2000, ਮੈਨੂੰ ਪਤਾ ਤੁਸੀਂ ਇਹਨਾਂ ਸੂਟਾਂ 'ਚ ਪੈਸੇ ਕਮਾਉਂਦੇ ਹੋ।
ਅੱਛਾ ਜੀ, ਇਹ 2000 ਦਾ ਸੂਟ ਆ, ਤੱਗੜ ਸਾਹਿਬ ਕਰਕੇ ਆਪਾਂ ਦੇਤਾ 1000 ਰੁਪਏ ਦਾ, ਮਨ ਖੁਸ਼ ਕਰਤਾ।
ਇਹਦਾ ਹੁਣ ਤੁਸੀਂ 2000 ਜਾਂ 1800 ਕਹਿਣਾ।
ਉਹ ਸਿੱਧੇ ਆਣਾ ਮੇਰੇ ਕੋਲ, 500 ਦਾ ਦਾਂਗਾ, 500 ਰੁਪਏ ਕਰਤਾ ਆ।
ਆ ਵੀ 500 ਰੁਪਏ ਦਾ ਸੂਟ। ਉਹ ਤੁਹਾਡਾ ਭਲਾ ਹੋਵੇ। ਓਏ ਆਹ ਤਾਂ ਇਹਨੂੰ ਕਹਿੰਦੇ ਫਾਇਦੇ, 2-2000 ਵਾਲੇ ਭਾਰੇ ਭਾਰੇ ਸੂਟ।
ਆਹ ਚੱਕੋ 500 ਰੁਪਏ,
ਓਏ ਆ ਵੀ 500, 5-500 ਚ ਨੇਰੀਆਂ ਲਿਆਤੀਆਂ।
ਚੱਕੋ 5-500 ਰੁਪਏ।
ਅੱਛਾ, ਜਿਹੜਾ 5000 ਦਾ ਸੂਟ ਆ, 8000 ਦਾ, ਉਹਦਾ ਵੀ ਦੱਸੋ ਕੀ ਫਾਇਦਾ?
ਇੱਕ ਨਾਲ ਇੱਕ ਫ੍ਰੀ ਹੈ ਜੀ,
ਜਿਹੜੇ 5000 ਦਾ ਸੂਟ ਵਾਲਾ 5000 ਵਾਲਾ ਫ੍ਰੀ ਨਾਲ, 8000 ਵਾਲਾ 8000 ਦਾ ਸੂਟ ਫ੍ਰੀ।
5000 ਵਾਲਾ ਫ੍ਰੀ ਨਾਲ, 8000 ਭਾਈ 8 ਨੂੰ ਛੱਡੋ, 10,000 ਵਾਲਾ ਸੂਟ ਲੈ ਕੇ ਜਾਓ, 10,000 ਵਾਲਾ ਫ੍ਰੀ ਲੈ ਜਾਓ।
ਲਓ ਆ ਜਾਓ ਵੀ ਛੇਤੀ। ਆ ਦੇਖੋ ਲਹਿੰਗੇ, ਗੌਨ, ਡਰੈਸਾਂ, ਉਧਰ ਨੂੰ ਬਾਲਾ ਕਾਕਾ ਗੱਡੀ ਮੋੜ ਇੱਧਰ ਨੂੰ, ਉਹ ਦੇਖੋ ਲਾਸਟ ਤੱਕ, ਮਤਲਬ ਫਾਇਦੇ ਫਾਇਦੇ ਹੋ ਰਹੇ ਆ।
500 ਰੁਪਏ ਲੈ ਜਾਓ ਭੈਣ ਜੀ, ਲੈ ਜਾਓ।
100 ਰੁਪਏ ਦਾ ਸੂਟ, 200 ਰੁਪਏ ਦਾ ਸੂਟ, 500 ਦਾ, ਵਿਆਹਾਂ ਸ਼ਾਦੀਆਂ ਦਾ। ਜਿਹੜੇ ਭਾਰੇ ਭਾਰੇ ਸੂਟ ਲੈਣੇ ਆ, ਜਿਹੜੇ ਕਹਿੰਦੇ ਲੁਧਿਆਣੇ ਤੋਂ, ਚੰਡੀਗੜ੍ਹ ਤੋਂ, ਮੋਹਾਲੀ ਤੋਂ ਬਿਨਾਂ ਸਾਨੂੰ ਸੂਟ ਨਹੀਂ ਪਸੰਦ ਆਉਂਦੇ, ਓਏ ਉਹਨਾਂ ਲਈ ਵੀ ਤੋਹਫੇ ਆ ਸਾਰੇ ਭਾਰੇ ਭਾਰੇ ਸੂਟ ਆ।
ਭਾਜੀ ਆਹ ਦੇਖੋ, ਇੱਧਰ ਦੇਖੋ, ਇੱਧਰ
ਦੇਖੋ ਜਿੰਨਾ ਮਰਜ਼ੀ।
ਇੱਧਰ ਦੇਖੋ, ਇੱਕ ਇੱਕ ਨਾਲ ਦੇ ਕਿੰਨੇ ਕਿੰਨੇ ਸੂਟ ਦਵਾਂ। ਆਹ ਚੱਕੋ ਪਾਕਿਸਤਾਨੀ ਸੂਟ, ਆ ਲਓ ਫੜੋ, ਆ ਲਓ ਪਾਕਿਸਤਾਨੀ ਕੱਲਾ 500 ਰੁਪਏ ਲਓ ਜਿੰਨਾ ਮਰਜ਼ੀ।
ਉਹ ਕਈ ਦੁਕਾਨਦਾਰ ਚਾਰ ਚਾਰ ਪੀਸ ਰੱਖ ਕੇ ਆਪਣੇ ਆਪ ਨੂੰ ਹੋਲਸੇਲਰ ਕਹਿੰਦੇ ਆ। ਉਹ ਹੋਲਸੇਲਰ ਇਹਨੂੰ ਕਹਿੰਦੇ ਆ। ਦੇਖੋ ਇੱਕ ਨਾਲ ਦਾ 5-500, 1000 1000 ਪੀਸ ਪਿਆ। ਉਧਰ ਵੀ ਚੀਜ਼ਾਂ ਚੈੱਕ ਕਰ ਲਓ। ਆ ਜਿਹਨੇ ਲੈਣਾ ਭਾਰਾ ਦਾਜਵੀਰ ਦਾ ਕੱਪੜਾ ਦੇਖੋ, ਜਿਹੜਾ ਤੁਸੀਂ ਬਾਜ਼ਾਰ 'ਚ ਵੱਡੇ ਸ਼ੋਰੂਮਾਂ ਤੇ 2 ਲੱਖ ਰੁਪਏ ਦਾ ਕੱਪੜਾ ਲੈਣਾ, ਬਾਬੇ ਦੀ ਹੱਟੀ ਤੇ 2 ਲੱਖ ਵਾਲਾ ਕੱਪੜਾ 80,000 ਚ ਦਵਾਂਗੇ।
22,000 ਦਾ ਪੀਸ ਆ, 22,000 ਦਾ,
ਇਹਦੇ ਨਾਲ ਇੱਕ ਨਾਲ ਇੱਕ ਫ੍ਰੀ, ਮਤਲਬ ਇੱਕ ਨਾਲ ਇੱਕ ਫ੍ਰੀ ਲੈ ਜਾਓ।
ਇੱਕ ਨਾਲ ਇੱਕ ਫ੍ਰੀ ਹੈ, ਇੱਕ ਨਾਲ ਇੱਕ ਫ੍ਰੀ ਹੈ। 22,000 ਦਾ ਪੀਸ ਹੈ, ਪਿਓਰ ਲਖਨਊ ਦੇ ਹੈਂਡ ਵਰਕ ਵਾਲੇ ਰੇਸ਼ਮ ਦੇ ਕੰਮ ਕੀਤੇ ਸੂਟ ਨੇ।
ਦੇਖੋ ਰੈੱਡ ਸੂਟ ਦੇ ਵਿੱਚ ਹੀ ਬਹੁਤ ਸਾਰੇ ਸਾਡੇ ਕੋਲ ਡਿਜ਼ਾਈਨ ਵੈਰਾਈਟੀਆਂ ਹੈਗੀਆਂ, ਸੋ ਛੇਤੀ ਆ ਜਾਓ ਬਾਬੇ ਦੀ ਹੱਟੀ ਜਮਸ਼ੇਰ ਖਾਂ, ਜਿੱਥੇ ਵੱਡੇ ਫਾਇਦੇ ਕੀਤੇ ਆ, ਵੱਡੇ ਫਾਇਦੇ ਕਰ ਰਹੇ ਆ, ਵੱਡੇ ਫਾਇਦੇ ਕਰਾਂਗੇ। 4 ਦਿਨ ਵੱਡੇ ਫਾਇਦੇ ਭਾਈ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ।
ਆਹ ਦੇਖੋ ਭਾਜੀ, ਆ ਜਾਓ ਤੁਹਾਨੂੰ ਦਿਖਾਈਏ, ਐਦਾਂ ਹੀ ਆ ਜਾਓ ਭਾਜੀ, ਅਸੀਂ ਕਲਿੱਪਾਂ ਕੱਟ ਕੇ ਨਹੀਂ ਲਾਉਂਦੇ। ਆਹ ਲਓ ਫੜੋ, ਆਹ ਬਰਸ਼ਾ ਇੱਕ ਇੱਕ ਨਾਲ ਦੇ ਕਿੰਨੇ ਕਿੰਨੇ ਚਾਹੀਦੇ ਆ। ਆਹ ਲਓ ਬਰਸ਼ਾ, ਆਹ ਦੇਖੋ ਬਰਸ਼ਾ, ਆਹ ਲਓ ਬਰਸ਼ਾ ਬ੍ਰਾਂਡ ਭਾਜੀ, ਬ੍ਰਾਂਡ ਖੋਲੀ ਦਾ ਬਾਬੇ ਦੀ ਹੱਟੀ ਤੇ।
ਹਾਂ, ਵਰਸ਼ਾ ਰੋਲੀ ਮੋਲੀ।
ਆਹ ਦੇਖੋ ਬਰਸ਼ਾ, ਬਰਸ਼ਾ ਬ੍ਰਾਂਡ ਪੰਜਾਬ 'ਚ ਨਹੀਂ ਇੰਡੀਆ 'ਚ ਨੰਬਰ 1 ਹੈ ਭਾਜੀ।
ਹਾਂ
ਇਹਦਾ ਫੋਟੋ ਸ਼ੂਟ ਵੀ ਫੋਰਨ ਹੁੰਦਾ ਜੇ, ਇਹ ਵੀ ਦੱਸ ਦਵਾਂ, ਫੋਟੋ ਸ਼ੂਟ ਵੀ ਫੋਰਨ ਹੁੰਦਾ।
ਹਾਂਜੀ।
ਬਾਬੇ ਦੀ ਹੱਟੀ ਦਾ ਕੱਪੜਾ ਖੁੱਲਦਾ ਬਰਸ਼ਾ ਦਾ।
ਸੋ ਆ ਜਾਓ, ਦਿਨ ਥੋੜੇ ਆ ਤੁਹਾਡੇ ਕੋਲ, ਛੇਤੀ ਪਹੁੰਚੋ, ਸਵੇਰੇ ਆ ਜਾਓ, ਬਸ ਗੱਡੀ ਚੱਕੋ ਤੇ ਆ ਜਾਓ, ਫਾਇਦੇ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh TV, Jamsher khas.